ਆਖਰਕਾਰ ਅਸਤੀਫੇ ਮੰਗ ਲਏ ਗਏ ਨੇ। ਇਹ ਅਸਤੀਫੇ ਕਿਉਂ ਮੰਗੇ ਗਏ ਨੇ? ਕਿ ਮੁੱਖ ਮੰਤਰੀ Bhagwant Maan ਵਰਸਸ ਕੇਜਰੀਵਾਲ ਅਤੇ ਦਿੱਲੀ ਲੌਬੀ ਦੀ ਜਿਹੜੀ ਆਪਸੀ ਟਸਲ ਹੈ, ਉਹਦੇ ਕਰਕੇ ਅਸਤੀਫੇ ਮੰਗੇ ਗਏ ਆ। ਕਿਹਦੇ ਅਸਤੀਫੇ ਕਿਉਂ ਮੰਗੇ, ਇਸ ਤੇ ਅਹਿਮ ਗੱਲ ਕਰਨੀ ਹੈ। ਉਧਰ ਮੰਤਰੀ ਧਾਲੀਵਾਲ ਦਾ ਇੱਕ ਹੋਰ ਮਹਿਕਮਾ ਜਿਹੜਾ ਛਾਂਗ ਦਿੱਤਾ ਗਿਆ। ਪਹਿਲਾਂ ਵੀ ਉਹਨਾਂ ਤੋਂ ਕਾਫੀ ਜਿਹੜੇ ਅਹਿਮ ਮਹਿਕਮੇ ਸੀ ਉਹ ਵਾਪਸ ਲੈ ਲਏ ਗਏ ਸੀ ਤੇ ਉਦੋਂ ਵੀ ਪਰ ਜਿਹੜੇ ਆ ਉਹ ਕੱਟੇ ਗਏ ਸੀ ਧਾਲੀਵਾਲ ਸਾਹਿਬ ਦੇ, ਤਾਂ ਹੁਣ ਮਹਿਕਮਾ ਛਾਂਗਿਆ ਗਿਆ। ਕਿਹਾ ਜਾ ਰਿਹਾ ਕਿ ਇਹ ਮਹਿਕਮਾ ਹੈ ਹੀ ਨਹੀਂ ਸੀ। ਜੇ ਮਹਿਕਮਾ ਹੈ ਨਹੀਂ ਸੀ ਤਾਂ ਪਿਛਲੇ ਵੀਹ ਮਹੀਨਿਆਂ ਤੋਂ ਤੁਹਾਨੂੰ ਪਤਾ ਹੀ ਨਹੀਂ ਲੱਗਿਆ, ਡੇਢ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਿ ਇਹ ਮਹਿਕਮਾ ਹੈ ਨਹੀਂ, ਐਂ ਚੱਲੀ ਗਿਆ ਕੰਮ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਿ ਜਿਹੜੇ ਸਿਵਲ ਸਕੱਤਰ ਦੇ ਮੁਲਾਜ਼ਮ ਸੀਗੇ ਕਿਤੇ, ਜਿਨ੍ਹਾਂ ਨੇ ਭਗਵੰਤ ਮਾਨ ਨੂੰ ਫੁੱਲਾਂ ਦੀ ਵਰਖਾ ਦੇ ਨਾਲ ਐਂਟਰੀ ਕਰਾਈ ਸੀਗੀ ਸਕੱਤਰੇਤ ਦੇ ਵਿੱਚ, ਹੁਣ ਉਹੀ ਮੁਲਾਜ਼ਮ ਧਰਨਾ ਲਾ ਕੇ ਬੈਠ ਗਏ ਆ। ਔਰ ਕੀ ਕੀ ਮੰਗਾਂ ਨੇ, ਇਸ ਤੇ ਅਹਿਮ ਜਿਹੜੀ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਅੱਜ ਕਿਸਾਨਾਂ ਦੀ ਇੱਕ ਅਹਿਮ ਮੀਟਿੰਗ ਜਿਹੜੀ ਹੈ ਉਹ ਕੇਂਦਰ ਦੇ ਨਾਲ ਹੈਗੀ ਹੈ, ਜਿਹਦੇ ਵਿੱਚ ਖੇਤੀਬਾੜੀ ਮੰਤਰੀ ਜਿਹੜੇ ਸ਼ਿਵਰਾਜ ਚੌਹਾਨ ਨੇ ਉਹ ਵੀ ਪਹੁੰਚਣਗੇ। ਕੀ ਮਸਲਾ ਇਸ ਮੀਟਿੰਗ ਦੇ ਵਿੱਚ ਕੋਈ ਹੱਲ ਹੋਊਗਾ ਜਾਂ ਘੱਟੋ ਘੱਟ ਵਾਰਤਾਲਾਪ ਤਾਂ ਨਹੀਂ ਟੁੱਟੇਗੀ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਨਾਲ ਹੀ ਨਾਲ ਗੱਲ ਕਰਾਂਗੇ ਕਿ ਗਿਆਨੀ ਹਰਪ੍ਰੀਤ ਸਿੰਘ ਕੱਲ ਬਾਗੀਆਂ ਦੀ ਸਟੇਜ ਤੇ ਦਿਖੇ ਹੈ ਔਰ ਬੜੀ ਅਹਿਮ ਇਹ ਤਸਵੀਰ ਸੀਗੀ। ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਵੱਡੇ ਬਿਆਨ ਦਿੱਤੇ ਹੈ ਔਰ ਹੁਕਮ ਸੁਣਾ ਦਿੱਤਾ ਇੱਕ ਤਰੀਕੇ ਦੇ ਨਾਲ ਹਰਜਿੰਦਰ ਧਾਮੀ ਨੂੰ ਕਿ ਆਪਣਾ ਅਸਤੀਫਾ ਵਾਪਸ ਲੈਣ ਤੇ ਆਪਣਾ ਅਹੁਦਾ ਸੰਭਾਲਣ। ਔਰ ਨਾਲ ਹੀ ਨਾਲ ਇਹ ਵੀ ਉਹਨਾਂ ਨੇ ਕਹਿਤਾ ਕਿ ਭਾਈ ਨੈਤਿਕਤਾ ਦੇ ਆਧਾਰ ਤੇ ਜੇ ਤੁਸੀਂ ਅਸਤੀਫਾ ਦਿੱਤਾ ਹੈ ਤਾਂ ਫਿਰ ਨੈਤਿਕਤਾ ਤੁਹਾਡੀ ਇਹ ਵੀ ਕਹਿੰਦੀ ਹੈ ਕਿ ਜਿਹੜੇ ਅਕਾਲ ਤਖਤ ਸਾਹਿਬ ਨੇ ਤੁਹਾਡੇ ਤੇ ਹੁਕਮ ਲਾਏ ਹੈ, ਤੁਹਾਨੂੰ ਸੱਤ ਮੈਂਬਰੀ ਕਮੇਟੀ ਦਾ ਪ੍ਰਧਾਨ ਥਾਪਿਆ, ਉਹ ਜਿਹੜੀ ਆ ਉਹ ਸਿਸਟਮ ਚਲਾਓ। ਔਰ ਇਹ ਵੀ ਜਿਹੜੀ ਵੱਡੀ ਗੱਲ ਉਹਨਾਂ ਨੇ ਕਹਿਤੀ ਕਿ ਮੈਨੂੰ ਅੱਜ ਪਤਾ ਲੱਗਿਆ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਹੁਕਮ ਹੈ ਉਹ ਸਰਬ ਪ੍ਰਮਾਨਤਾ ਨਹੀਂ ਹੈ, ਸਗੋਂ ਜੀ ਉਹ ਅਕਾਲ ਤਖਤ ਸਾਹਿਬ ਦੀ ਚਾਰ ਦੀਵਾਰੀ 'ਚ ਹੀ ਉਹ ਹੁਕਮ ਜਿਹੜਾ ਉਹ ਰਹਿ ਜਾਂਦਾ ਹੈ। ਇਹ ਵੀ ਬਹੁਤ ਵੱਡੀ ਗੱਲ ਉਹਨਾਂ ਨੇ ਕਹੀ ਹੈ, ਇਸ ਤੇ ਵੀ ਅਹਿਮ ਗੱਲ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ। ਜਿੱਦਣ ਦੀ ਦਿੱਲੀ ਦੇ ਵਿੱਚ Aam Aadmi Party ਹਾਰੀ ਹੈ, ਆਪਾਂ ਉਦੋਂ ਹੀ ਕਹਿਤਾ ਸੀਗਾ ਕਿ ਪੰਜਾਬ ਦੇ ਵਿੱਚ ਇਹਨਾਂ ਦੀ ਇੰਟਰਫੇਰੈਂਸ ਵੱਧ ਜਾਣੀ ਆ। ਆਪਾਂ ਦੇਖਿਆ ਕਿ ਤਬਾਦਲੇ ਹੋ ਗਏ ਹੈ, ਫੇਰ ਬਦਲ ਦੀਆਂ ਚਰਚਾਵਾਂ ਨੇ, ਡੀਜੀਪੀ ਵਿਜੀਲੈਂਸ ਬਦਲਤੇ ਹੈ, ਜ਼ੀਰੋ ਟੋਲਰੈਂਸ ਦੀ ਨੀਤੀ ਦਿਖਾਉਣ ਦੀ ਪੰਜਾਬ ਦੇ ਵਿੱਚ ਕੋਸ਼ਿਸ਼ ਹੈ, ਡੀਸੀ ਸਸਪੈਂਡ ਕੀਤਾ ਗਿਆ, ਬਾਰ-ਬਾਰ ਅਫਸਰਾਂ ਦੇ ਖਿਲਾਫ ਬਿਆਨਬਾਜ਼ੀਆਂ ਕਿ ਅਸੀਂ ਕਰਪਸ਼ਨ ਵਾਲੇ ਬੰਦੇ ਛੱਡਣੇ ਨਹੀਂ, ਛੱਡਣੇ ਨਹੀਂ, ਇਹੋ ਜਿਹੀਆਂ ਗੱਲਾਂ। ਤਾਂ ਹੁਣ ਆਖਰਕਾਰ ਏਜੀ, ਡਬਲ ਏਜੀ ਆ ਜਿਹੜੇ, ਉਹਨਾਂ ਦੇ ਅਸਤੀਫੇ ਜਿਹੜੇ ਮੰਗ ਲਏ ਗਏ ਆ। ਏਜੀ ਦਾ ਨਹੀਂ, ਡਬਲ ਏਜੀ ਦੇ ਜਿਹੜੇ ਅਸਤੀਫੇ ਉਹ ਮੰਗ ਲਏ ਗਏ ਨੇ। ਔਰ ਏਜੀ ਸਾਹਿਬ ਕਹਿੰਦੇ ਕਿ ਹਰ ਸਾਲ ਪ੍ਰਕਿਰਿਆ ਆਈ ਹੁੰਦੀ ਹੈ, ਇੱਕ ਸਾਲ ਦਾ ਟੈਨਿਓਰ ਹੁੰਦਾ ਹੈ ਤੇ ਫਿਰ ਨਵੇਂ ਚੁਣੇ ਜਾਣੇ ਹੁੰਦੇ ਆ। ਮੰਨ ਲਿਆ ਕਿ ਇੱਕ ਸਾਲ ਦਾ ਟੈਨਿਓਰ ਹੁੰਦਾ ਹੈ, ਪਰ ਇਸ ਤੋਂ ਪਹਿਲਾਂ ਦੋ ਸਾਲ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਇਸ ਤੋਂ ਪਹਿਲਾਂ ਜਿਹੜੇ ਦੋ ਸਾਲ ਲੰਘੇ ਆ ਉਦੋਂ ਕਦੇ ਇਹ ਨਹੀਂ ਸੀ ਸੁਣਿਆ ਕਿ ਅਸਤੀਫੇ ਲੈ ਕੇ ਅਗਲੇ ਬੰਦੇ ਚੁਣੇ ਗਏ ਹੋਣ। ਠੀਕ ਆ, ਜਦੋਂ ਟਨਿਓਰ ਹੀ ਖਤਮ ਹੋ ਗਿਆ ਤਾਂ ਫਿਰ ਅਸਤੀਫੇ ਲੈਣ ਦੀ ਲੋੜ ਹੀ ਹੈ ਨਹੀਂ, ਤਾਂ ਫਿਰ ਅਗਲੇ ਤੁਸੀਂ ਚੁਣ ਸਕਦੇ ਹੋ। ਪਰ ਇਹ ਜੋ ਅਸਤੀਫਿਆਂ ਵਾਲੀ ਗੱਲ ਚੱਲ ਰਹੀ ਹੈ, ਜੋ ਤਬਾਦਲਿਆਂ ਦੀ, ਜੋ ਫੇਰ ਬਦਲ ਦੀਆਂ ਜੋ ਚਰਚਾਵਾਂ ਚੱਲ ਰਹੀਆਂ ਨੇ, ਇਹ ਕਹਿੰਦੇ ਆ ਕਿ Bhagwant Maan ਤਕੜੇ ਦਿਖਣ ਦੀ ਕੋਸ਼ਿਸ਼ ਦੇ ਵਿੱਚ ਹੈ ਔਰ ਦਿੱਲੀ ਲੌਬੀ ਨੂੰ ਠਿੱਬੀ ਲਾ ਕੇ ਤਕੜੇ ਹੋਣ ਦੀ ਕੋਸ਼ਿਸ਼ ਦੇ ਵਿੱਚ ਹੈ, ਅੱਖਾਂ ਦਿਖਾਉਣ ਦੀ ਕੋਸ਼ਿਸ਼ ਦੇ ਵਿੱਚ ਹੈ ਔਰ ਭਗਵੰਤ ਹੁਣ ਆਪਣੇ ਤੌਰ ਤਰੀਕਿਆਂ ਨਾਲ ਚੱਲਣਾ ਸ਼ੁਰੂ ਕਰ ਚੁੱਕਿਆ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਸਧਾਰਨ ਨਜ਼ਰ ਵੇਖਿਆ ਤਾਂ ਜਿਹੜਾ ਪ੍ਰਭਾਵ ਇਹ ਜਾਂਦਾ ਕਿ ਜਿਹੜਾ ਤੁਸੀਂ ਸ਼ਬਦ ਵਰਤਿਆ ਕਿ ਹਾਂ ਵੀ Bhagwant Maan ਹੁਣੀ ਆਪਣੇ ਆਪ ਨੂੰ ਤਕੜਾ ਵਿਖਾਉਣ ਦੀ ਕੋਸ਼ਿਸ਼ ਦੇ ਵਿੱਚ ਹਨ, ਆਮ ਪ੍ਰਭਾਵ ਤਾਂ ਇਹੋ ਹੀ ਆ, ਕਿਉਂਕਿ ਦਿੱਲੀ ਦੇ ਵਿੱਚ Aam Aadmi Party ਦੀ ਜਿਸ ਤਰੀਕੇ ਨਾਲ ਹਾਰ ਹੋਈ ਆ ਸਿੱਧੂ ਜੀ, ਉਦੋਂ ਬਾਅਦ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਉਸ ਸਟੇਟਸ ਦੇ ਵਿੱਚ ਜਾਂ ਉਸ ਸਥਿਤੀ ਦੇ ਵਿੱਚ ਹੁਣ ਨਹੀਂ ਰਹਿ ਗਈ ਕਿ Bhagwant Maan ਨੂੰ ਅੱਖਾਂ 'ਚ ਅੱਖਾਂ ਪਾ ਕੇ ਕੋਈ ਹੁਕਮ ਦੇ ਸਕਣ ਜਾਂ ਕੋਈ ਗੱਲ ਕਰ ਸਕਣ। ਕਮਜ਼ੋਰ ਤਾਂ ਉਹ ਹੋਏ ਨੇ। ਬਾਕੀ ਦੂਜੇ ਬੰਨੇ ਜਿਹੜੀ ਖਾਸ ਤੌਰ ਤੇ ਗੱਲ ਇਹ ਹੈ ਕਿ ਜਿਸ ਤਰੀਕੇ ਦੇ ਹਾਲਾਤ ਬਣੇ ਨੇ, ਜਿਸ ਤਰੀਕੇ ਦੀਆਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ, ਤਾਂ ਸ਼ਾਇਦ ਇਹ ਵੀ ਦਿੱਲੀ ਲੌਬੀ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਅਸੀਂ ਕਿਸੇ ਪੱਖ ਤੋਂ ਕਮਜ਼ੋਰ ਜਿਹੜੇ ਨਹੀਂ ਹੋਏ। ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ Bhagwant Maan ਦੇ ਅਸਤੀਫਿਆਂ ਨੂੰ ਗੱਲ ਲੈ ਕੇ ਚੱਲੀ ਆ, ਤਾਂ ਉਸ ਤੋਂ ਬਾਅਦ ਵੱਡੇ ਪੱਧਰ ਤੇ ਇਹ ਤਬਾਦਲੇ ਦੀ ਜਿਹੜੀ, ਮਾਫ ਕਰਨਾ, ਜਿਹੜੇ ਅਸਤੀਫਿਆਂ ਦੀ ਗੱਲ ਜਿਹੜੀ ਸਾਹਮਣੇ ਆਈ ਆ, ਬਹੁਤ ਕੁਝ ਇਹੋ ਜਿਹਾ ਸਾਬਤ ਕਰ ਰਿਹਾ ਕਿ ਪਰਦੇ ਦੇ ਪਿੱਛੇ ਬਹੁਤ ਵੱਡੀ ਖੇਡ ਜਿਹੜੀ ਆ ਸੁਖਵਿੰਦਰ ਜੀ ਉਹ ਖੇਡੀ ਜਾ ਰਹੀ ਹੈ। ਖਾਸ ਤੌਰ ਤੇ ਜਿਹੜੇ ਜ਼ਿਲ੍ਹਿਆਂ ਦੇ ਨੌ ਐਸ ਐਸ ਪੀ ਜਿਹੜੇ ਬਦਲੇ ਨੇ, ਉਹਨਾਂ ਦੇ ਵਿੱਚੋਂ ਦੋ ਐਸ ਐਸ ਪੀ ਤਾਂ ਸਿੱਧੂ ਸਾਹਿਬ ਮੈਂ ਨਿੱਜੀ ਤੌਰ ਤੇ ਜਾਣਦਾ ਕਿ ਉਹ ਦਿੱਲੀ ਲੌਬੀ ਵੱਲੋਂ ਹੀ ਨਿਯੁਕਤ ਜਿਹੜੇ ਕੀਤੇ ਗਏ ਸਨ, ਤਾਂ ਬੀਤੇ ਲੰਮੇ ਸਮੇਂ ਤੋਂ ਆਪੋ ਆਪਣੇ ਜ਼ਿਲ੍ਹਿਆਂ ਦੇ ਵਿੱਚ ਉਹ ਸਥਾਪਿਤ ਸਨ। ਤਾਂ ਜਦੋਂ ਅਖਬਾਰ 'ਚ ਮੈਂ ਉਹਨਾਂ ਐਸ ਐਸ ਪੀ ਦਾ ਨਾਮ ਪੜ੍ਹਿਆ ਤਾਂ ਸਧਾਰਨ ਨਜ਼ਰ 'ਚ ਮੈਨੂੰ ਇੰਨਾ ਲੱਗਾ ਕਿ Bhagwant Maan ਹੁਣੀ ਆਪਣੇ ਪੱਧਰ ਤੇ ਪਹਿਲਾਂ ਤਾਂ ਕਰ ਨਹੀਂ ਸਕੇ, ਪਰ ਜਿਸ ਤਰੀਕੇ ਦੀਆਂ ਹੁਣ ਇਹ ਖਬਰਾਂ ਜਾਂ ਜਿਸ ਤਰੀਕੇ ਦੀ ਭੂਮਿਕਾ ਨੂੰ ਤੁਸੀਂ ਬਿਆਨ ਕੀਤਾ, ਉਸ ਸੰਦਰਭ 'ਚ ਬਿਲਕੁਲ ਇਹ ਠੀਕ ਲੱਗ ਰਿਹਾ ਕਿ Bhagwant Maan ਹੁਣੀ ਆਪਣੇ ਆਪ ਨੂੰ ਤਕੜਾ ਹੋਣ ਸਾਬਤ ਕਰਨ ਦੀ ਕੋਸ਼ਿਸ਼ ਦੇ ਵਿੱਚ ਦਿਖਾਈ ਜਿਹੜੇ ਦੇ ਰਹੇ ਨੇ। ਜਿਸ ਤਰੀਕੇ ਨਾਲ ਇਹ ਵੀ ਪਤਾ ਲੱਗਾ ਸੂਤਰਾਂ ਤੋਂ ਜਿਹੜੀ ਜਾਣਕਾਰੀ ਮਿਲੀ ਹੈ ਕਿ ਮੁੱਖ ਮੰਤਰੀ ਸਾਹਿਬ ਦੇ ਦਫ਼ਤਰ ਦੇ ਵਿੱਚ ਜਿਹੜੇ ਦਿੱਲੀ ਲੌਬੀ ਦੇ ਕੋਈ ਅਫਸਰ ਜਿਹੜੇ ਨਿਯੁਕਤ ਕੀਤੇ ਗਏ ਸਨ, ਉਹਨਾਂ ਨੂੰ ਵਾਪਸ ਜਿਹੜਾ ਦਿੱਲੀ ਭੇਜਣ ਦੀ ਤਿਆਰੀ ਹੈ ਜਾਂ ਭੇਜਿਆ ਜਾ ਸਕਦਾ ਹੈਗਾ। ਹੁਣ ਇਹ ਵੀ ਸਾਰੀਆਂ ਸਥਿਤੀਆਂ ਦੇ ਵਿੱਚ ਵੇਖਣ ਵਾਲੀ ਗੱਲ ਇਹ ਆ, ਬੇਸ਼ੱਕ Bhagwant Maan ਹੁਣੀ ਇਹ ਕੋਸ਼ਿਸ਼ ਕਹਿਣ ਕਿ ਹਾਂ ਵੀ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਨਾਲ ਕੇਸ ਪੰਜਾਬ ਸਰਕਾਰ ਦੇ ਲੜੇ ਗਏ ਤੇ ਇਹ ਜਿਹੜੇ ਐਡਵੋਕੇਟ ਜਨਰਲਾਂ ਦੀ ਜਿਹੜੀ ਫੌਜ ਸੀ ਉਹਦੇ ਵਿੱਚ ਉਹੋ ਜਿਹਾ ਰੋਲ ਨਹੀਂ ਨਿਭਾ ਸਕੇ ਜਿਹੋ ਜਿਹਾ ਰੋਲ ਉਹਨਾਂ ਨੂੰ ਨਿਭਾਉਣਾ ਚਾਹੀਦਾ ਸੀ, ਤਾਂ ਜੋ ਪੰਜਾਬ ਸਰਕਾਰ ਦੀ ਕੋਰਟ ਦੇ ਵਿੱਚ ਹੇਠੀ ਨਾ ਹੁੰਦੀ। ਬੜੇ ਕੇਸ ਨੇ ਜਿੱਥੇ ਪੰਜਾਬ ਸਰਕਾਰ ਬੈਕਫੁੱਟ ਤੇ ਗਈ ਹੈ ਤਾਂ ਉਹਨਾਂ ਦਾ ਕਿਤੇ ਨਾ ਕਿਤੇ ਜਿਹੜਾ ਮਸਲਾ ਆ ਉਹ ਇਹ ਈਡੀ ਦੀ ਟੀਮ ਤੇ ਜਿਹੜਾ ਡਿੱਗਦਾ ਰਿਹਾ। ਮੈਨੂੰ ਇਹ ਵੀ ਲੱਗਦਾ ਹੈ ਕਿ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਕਈ ਕੇਸ ਵਿਰੋਧੀਆਂ ਦੇ ਉੱਤੇ ਕੀਤੇ, ਚਾਹੇ ਭਾਰਤ ਭੂਸ਼ਣ ਆਸ਼ੂ ਸੀ, ਚਾਹੇ ਕਈ ਬੰਦੇ ਸਨ, ਉਹਨਾਂ ਦੇ ਵਿੱਚ ਜਿਹੜੀ ਪੰਜਾਬ ਦੀ ਐਡਵੋਕੇਟ ਜਨਰਲ ਦੀ ਟੀਮ ਹੈ ਠੀਕ ਤਰੀਕੇ ਨਾਲ ਜਿਹੜਾ ਪ੍ਰਦਰਸ਼ਨ ਜਿਹੜਾ ਨਹੀਂ ਕਰ ਸਕੀ, ਸਰਕਾਰ ਦੇ ਹੱਕ ਦੇ ਵਿੱਚ ਨਹੀਂ ਭੁਗਤ ਸਕੀ। ਤਾਂ ਇਹ ਜਿਹੜੀ ਟੀਮ ਸੀ ਡਬਲ ਏਜੀ ਦੀ ਟੀਮ ਦੇ ਵਿੱਚ ਇਹ 'ਚ ਦਿੱਲੀ ਦੇ ਬੰਦੇ ਵੀ ਸਨ ਤੇ ਦੂਜੇ ਬੰਦੇ ਵੀ ਸਨ। ਤਾਂ ਆਮ ਤੌਰ ਤੇ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਹਾਂ ਭਈ ਨਵੇਂ ਸਿਰ ਤੋਂ ਅਸੀਂ ਇਹ ਟੀਮ ਜਿਹੜੀ ਹੈ ਤਿਆਰ ਕਰਨੀ ਹੈ, ਤਾਂ ਜੋ ਪੰਜਾਬ ਸਰਕਾਰ ਜਿਹੜੀ ਜਿਨ੍ਹਾਂ ਮੁੱਦਿਆਂ ਤੇ ਹਾਈ ਕੋਰਟ ਦੇ ਵਿੱਚ ਕੇਸ ਲੜ ਰਹੀ ਆ ਉੱਥੇ ਉਹਨਾਂ ਦੀ ਪੈਰਵੀ ਜਿਹੜੀ ਹੈ ਠੀਕ ਤਰੀਕੇ ਨਾਲ ਹੋ ਸਕੇ। ਇਹ ਇੱਕ ਤਰਕ ਜਿਹੜਾ ਜ਼ਰੂਰ ਦਿੱਤਾ ਜਾ ਸਕਦਾ। ਪਰ ਸਿੱਧੂ ਜੀ, ਜਿਹੜੀਆਂ ਸਥਿਤੀਆਂ ਨੇ, ਸਥਿਤੀਆਂ ਤਾਂ ਗੱਲ ਇਹ ਨੇ ਕਿਉਂਕਿ ਆਮ ਤੌਰ ਤੇ ਇਹ ਜਿਹੜੇ ਡਬਲ ਏਜੀ ਜਾਂ ਐਡਵੋਕੇਟ ਜਨਰਲ ਹਰ ਸਾਲ ਉਹਨਾਂ ਦੀ ਜਿਹੜੀ ਮਿਆਦ ਆ ਉਹ ਵਧਾ ਦਿੱਤੀ ਜਾਂਦੀ ਹੈ ਜਦੋਂ ਉਹਨਾਂ ਦਾ ਟੈਨਿਓਰ ਜਿਹੜਾ ਖਤਮ ਹੋਣ ਵਾਲਾ ਹੁੰਦਾ, ਪਰ ਕਦੇ ਅਸਤੀਫੇ ਜਿਹੜੇ ਨੇ ਉਹ ਨਹੀਂ ਮੰਗੇ ਜਾਂਦੇ। ਤਾਂ ਇਹ ਹੁਣ ਜਿਹੜੇ ਅਸਤੀਫੇ ਮੰਗੇ ਗਏ ਨੇ ਸਧਾਰਨ ਤੌਰ ਤੇ ਉਹੀ ਹੈ ਕਿਉਂਕਿ ਮੌਜੂਦਾ ਸਰਕਾਰ ਜਿਸ ਤਰੀਕੇ ਨਾਲ ਮਰਜ਼ੀ ਕਹਿ ਲਓ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜ਼ਰੂਰ ਨਹੀਂ, ਪਰ ਪੰਜਾਬ ਦੇ ਵਿੱਚ ਤਾਂ Bhagwant Maan ਹੀ ਮੁੱਖ ਮੰਤਰੀ ਹੈ। ਬੇਸ਼ੱਕ ਉਹਨਾਂ ਨੂੰ ਅੰਦਰੋਂ ਅੰਦਰੀ ਕਿੰਨਾ ਵੀ ਕਮਜ਼ੋਰ ਕਰ ਦਿੱਤਾ ਹੋਵੇ ਜਾਂ ਕਮਜ਼ੋਰ ਕਰਨ ਦੀ ਕੋਸ਼ਿਸ਼ ਵਿੱਚ Aam Aadmi Party ਦੀ ਹਾਈਕਮਾਨ ਹੋਵੇ, ਪਰ ਇਸ ਸਭ ਦੇ ਬਾਵਜੂਦ ਮੁੱਖ ਮੰਤਰੀ ਤਾਂ ਉਹ ਹਨ ਹੀ ਹਨ, ਗ੍ਰਹਿ ਵਿਭਾਗ ਵੀ ਉਹਨਾਂ ਕੋਲ ਹੀ ਹੈਗਾ। ਸੋ ਹੋ ਸਕਦਾ ਕਿ ਜਿਸ ਤਰੀਕੇ ਦੀਆਂ ਸਥਿਤੀਆਂ ਇਹੋ ਜਿਹੀਆਂ ਨੇ ਕਿ ਹਾਂ ਵੀ Aam Aadmi Party ਦੀ ਹਾਈਕਮਾਨ ਨੂੰ ਇੱਕ ਤਕੜਾ ਝਟਕਾ ਦੇ ਕੇ ਇਹ ਸਾਬਤ ਕੀਤਾ ਜਾਵੇ ਕਿ ਹਾਂ ਵੀ ਪੰਜਾਬ ਦੇ ਵਿੱਚ ਭਗਵੰਤ ਮੁੱਖ ਮੰਤਰੀ Bhagwant Maan ਹੋਣਾਂ ਦੀ ਹੀ ਚੱਲਦੀ ਹੈ। ਤਾਂ ਦੂਸਰੇ ਪਾਸੇ ਇਹ ਵੀ ਪਤਾ ਲੱਗਾ ਕਿ ਜਿਸ ਤਰੀਕੇ ਨਾਲ ਹੁਣ ਪੰਜਾਬ ਦੇ ਕੁਝ ਚੋਟੀ ਦੇ ਲੀਡਰ ਜਿਹੜੇ ਨੇ ਇਸ ਵੇਲੇ ਜਿਹੜੇ Aam Aadmi Party ਦੇ ਸੁਪਰੀਮੋ ਕੋਲ ਪਹੁੰਚ ਚੁੱਕੇ ਜਾਂ ਉੱਥੇ ਮੀਟਿੰਗਾਂ ਦਾ ਸਿਲਸਿਲਾ ਜਾਰੀ, ਉਸ ਮੀਟਿੰਗ ਦੇ ਵਿੱਚ ਕੀ ਹੁੰਦਾ, ਇਹ ਵੀ ਹੋ ਸਕਦਾ ਕਿ Aam Aadmi Party ਦੀ ਹਾਈਕਮਾਨ ਇਸ ਤੋਂ ਬਾਅਦ ਇੱਕ ਧੜੇਬਾਜ਼ੀ, ਇੱਕ ਧੜੇਬੰਦੀ ਨੂੰ ਹੀ ਪੈਦਾ ਕਰਦੇ, ਤਾਂ ਜਿਸ ਤਰੀਕੇ ਦੀਆਂ ਕਾਂਗਰਸ ਜਾਂ ਹੋਰ ਪਾਰਟੀਆਂ ਜਿਸ ਤਰੀਕੇ ਨਾਲ ਕਰਦੀਆਂ ਰਹੀਆਂ ਨੇ ਕਿ ਆਪਣੀ ਹੀ ਪਾਰਟੀ 'ਚ ਦੋ ਪਾਵਰ ਸੈਂਟਰ ਜਿਹੜੇ ਉਹ ਤਿਆਰ ਕਰ ਦਿੱਤੇ ਜਾਣ, ਤਾਂ ਜੋ ਆਉਂਦੇ ਦਿਨਾਂ 'ਚ ਜੇਕਰ ਕੋਈ ਫੈਸਲਾ ਲੈਣਾ ਹੋਵੇ ਜਾਂ ਕਿਸੇ ਨੂੰ ਠਿੱਬੀ ਲਾਉਣੀ ਹੋਵੇ ਤਾਂ ਉਹਨਾਂ ਨੂੰ ਕੋਈ ਮੁਸ਼ਕਲ ਨਾ ਹੋਵੇ। ਪਰ ਸਿੱਧੂ ਜੀ, ਜਿਸ ਤਰੀਕੇ ਨਾਲ ਹੁਣ Bhagwant Maan ਹੋਣਾਂ ਨੇ ਇਹ ਕੁਝ ਕੀਤਾ, ਖਾਸ ਤੌਰ ਤੇ ਐਸ ਐਸ ਪੀ ਜਿਹੜੇ ਬਦਲੇ ਦਿੱਤੇ ਗਏ ਨੇ, ਆਈ ਪੀ ਐਸ ਅਧਿਕਾਰੀ ਬਦਲੇ ਨੇ, ਵਰਿੰਦਰ ਕੁਮਾਰ ਹੁਣੀ ਬਦਲੇ ਨੇ, ਨਾਲ ਹੀ ਹੁਣ ਅਸਤੀਫਿਆਂ ਦੀ ਜਿਸ ਤਰੀਕੇ ਨਾਲ ਮੰਗ ਕੀਤੀ ਗਈ ਆ, ਭਾਵ ਅਸਤੀਫੇ ਦੀ ਮੰਗ ਕੀਤੀ ਗਈ, ਭਾਵ ਉਹਨਾਂ ਨੂੰ ਹਟਾਉਣ ਦੇ ਮੂਡ ਦੇ ਵਿੱਚ ਸਰਕਾਰ ਜਿਹੜੀ ਇਸ ਵੇਲੇ ਹਰਕਤ 'ਚ ਆ ਗਈ ਆ। ਸਾਫ਼ ਤੌਰ ਤੇ ਜ਼ਾਹਿਰ ਆ ਕਿ Bhagwant Maan ਹੁਣੀ ਆਪਣੀ ਨਜ਼ਰ ਦੇ ਵਿੱਚ ਆਪਣੇ ਆਪ ਨੂੰ ਇਹ ਸਾਬਤ ਕਰਨ ਦੇ ਮੂਡ 'ਚ ਨੇ ਕਿ ਹਾਂ ਭਈ ਹੁਣ ਮੈਂ ਪੰਜਾਬ ਦੇ ਵਿੱਚ ਸੁਪਰੀਮੋ ਆ। ਸਿੱਧੂ ਜੀ, ਇੱਕ ਗੱਲ ਹੋਰ ਨੋਟ ਕਰਨ ਵਾਲੀ ਬਣਦੀ ਹੈ, ਇਸ ਵੇਲੇ ਹੁਣ ਅਰਵਿੰਦ ਕੇਜਰੀਵਾਲ ਜਾਂ ਮਨੀਸ਼ ਸਿਸੋਦੀਆ ਜਿਹੜੇ ਕਦੇ Aam Aadmi Party ਦੇ ਚੋਟੀ ਦੇ ਲੀਡਰ ਹੁੰਦੇ ਸਨ, ਉਹ ਹਾਰ ਚੁੱਕੇ ਆ। ਤਾਂ ਵੇਖਿਆ ਜਾਵੇ ਤਾਂ ਕੇਵਲ ਤੇ ਕੇਵਲ Bhagwant Maan ਹੁਣੀ ਇਸ ਵੇਲੇ ਜਿਹੜੇ Aam Aadmi Party ਦੇ ਕੌਮੀ ਪੱਧਰ ਤੇ ਨੇਤਾ ਨੇ, ਜਿਹੜੇ ਰਾਜ ਦਾ ਮੁੱਖ ਮੰਤਰੀ ਹੈਗਾ। ਤਾਂ ਫਿਰ ਮੁੱਖ ਮੰਤਰੀ ਜਿਹੜਾ ਹੋਊਗਾ ਕਦੇ ਵੀ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਨਹੀਂ ਕਰੂਗਾ, ਖਾਸ ਤੌਰ ਤੇ Bhagwant Maan ਵਰਗਾ ਬੰਦਾ ਕਿ ਮੈਂ ਹਾਈ ਕਮਾਨ ਕੋਲ ਚੱਲਦਾ। ਹਾਲਾਂਕਿ ਬੀਤੇ ਸਮੇਂ 'ਚ ਹਾਈ ਕਮਾਨ ਨੇ ਉਹਨਾਂ ਨੂੰ ਜਿਸ ਤਰੀਕੇ ਨਾਲ ਠਿੱਠ ਕੀਤਾ ਜਾਂ ਜਿਸ ਤਰੀਕੇ ਨਾਲ ਉਹਨਾਂ ਦੇ ਪਰ ਕੱਟੇ, ਉਹ ਵੀ ਸਾਰਿਆਂ ਦੇ ਸਾਹਮਣੇ ਆ। ਪਰ ਜਿਸ ਤਰੀਕੇ ਨਾਲ ਆਹ ਜਿਹੜਾ ਸਾਹਮਣੇ ਆਇਆ, ਜਿਸ ਤਰੀਕੇ ਨਾਲ ਵੱਡੇ ਪੱਧਰ ਤੇ ਬਦਲੀਆਂ ਹੋਈਆਂ, ਇਸ ਤਰੀਕੇ ਨਾਲ ਲੱਗ ਰਿਹਾ ਕਿ ਦਿੱਲੀ ਲੌਬੀ ਨੂੰ ਠਿੱਬੀ ਲਾਉਣ ਦਾ ਜਿਹੜਾ ਯਤਨ ਆ Bhagwant Maan ਵੱਲੋਂ ਕੀਤਾ ਜਾ ਰਿਹਾ। ਬਾਕੀ ਜਿਹੜੀ ਅਸਲ ਸਥਿਤੀਆਂ ਨੇ ਸੁਖਵਿੰਦਰ ਜੀ, ਉਹ ਤਾਂ ਇੱਕ ਦੋ ਦਿਨਾਂ ਬਾਅਦ ਸਾਹਮਣੇ ਆ ਜਾਣਗੀਆਂ ਕਿ ਇੰਨੇ ਵੱਡੀ ਕਾਰਵਾਈ ਦਾ Aam Aadmi Party ਦੀ ਹਾਈ ਕਮਾਨ ਕਿਹੋ ਜਿਹਾ ਐਕਸ਼ਨ ਲੈਂਦੀ ਜਾਂ ਇਸ ਦੇ ਪ੍ਰਤੀ ਕੀ ਰੁਖ ਅਪਣਾਉਂਦੀ ਆ, ਉਹ ਤਾਂ ਸਿੱਧੂ ਜੀ ਆਉਂਦੇ ਦਿਨਾਂ 'ਚ ਪਤਾ ਲੱਗੇਗਾ। ਪਰ ਇੱਕ ਕਿਸਮ ਦਾ ਨਾ ਪੰਜਾਬ ਦੀ ਜਿਹੜੀ ਪ੍ਰਸ਼ਾਸਨਿਕ ਵੱਡੇ ਪੱਧਰ ਤੇ ਤਬਦੀਲੀ ਦੇ ਜਿਹੜੇ ਅਸਾਰ ਨੇ ਸਿੱਧੂ ਜੀ, ਉਹ ਬਣਨੇ ਜਿਹੜੇ ਆ ਜ਼ਰੂਰ ਸ਼ੁਰੂ ਹੋ ਗਏ ਆ। ਹੁਣ ਇਹ ਵੇਖਣਾ ਕਿ ਇਹਦੇ ਵਿੱਚ Aam Aadmi Party ਦੀ ਹਾਈ ਕਮਾਨ ਨੇ ਆਪਣਾ ਸਮਰਥਨ ਦਿੱਤਾ ਜਾਂ ਨਹੀਂ ਦਿੱਤਾ, ਇਸ ਦੇ ਨਤੀਜੇ ਤਾਂ ਸਿੱਧੂ ਜੀ ਇੱਕ ਦੋ ਦਿਨਾਂ 'ਚ ਜ਼ਰੂਰ ਸਾਹਮਣੇ ਆ ਜਾਣਗੇ।
ਕਿੰਨਾ ਕੁ ਜਣੀ ਕਿੰਨਾ ਕੁ ਜਣੀ ਕਾਫੀ ਦੇਖਦੇ ਆ ਕਿ ਕਿੰਨਾ ਕੁ ਟਾਈਮ ਆਈ ਚੱਲਦਾ, ਇੱਕ ਦੂਜੇ ਨੂੰ ਚਿੱਬੀਆਂ ਤੱਕ ਚੱਲਦੀਆਂ ਨੇ, ਕੌਣ ਤਕੜਾ ਹੋ ਕੇ ਨਿੱਤਰ ਨਿਕਲਦਾ।
ਜੀ।
ਇਹ ਜਿਹੜੀ ਆ ਗੱਲ ਮਤਲਬ ਦੇਖਣ ਵਾਲੀ ਹੋਊਗੀ। ਪਰ ਇਹ ਗੱਲ ਜ਼ਰੂਰ ਹੈ ਕਿ ਟਸਲਬਾਜ਼ੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ ਪਾਰਟੀ ਦੇ ਅੰਦਰ, Aam Aadmi Party ਦੇ ਅੰਦਰ ਤਕੜਾ ਕੌਣ ਹੈ ਇਹਦੀ ਜਿਹੜੀ ਦਿਖਾਉਣ ਦੀ ਕੋਸ਼ਿਸ਼ ਸ਼ੁਰੂ ਹੋ ਚੁੱਕੀ ਹੈ ਔਰ ਭਗਵੰਤ ਮਾਨ ਨੇ ਅੱਖਾਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ, ਆਪਣੇ ਪੱਧਰ ਤੇ ਚੇਂਜ ਕਰਨੇ ਜਿਹੜੇ ਆ ਕਹਿੰਦੇ ਆ ਕਿ ਸ਼ੁਰੂ ਕਰ ਚੁੱਕੇ ਆ। ਇਹੋ ਜਿਹੀਆਂ ਚਰਚਾਵਾਂ ਚੱਲ ਰਹੀਆਂ ਨੇ, ਚਾਹੇ ਉਹ ਪਿਛਲੇ ਦਿਨੀ ਫੇਰਬਦਲ ਹੋਏ ਆ, ਉਹਦੇ ਵਿੱਚ ਵੀ ਕਹਿੰਦੇ ਕਿ ਕੁਝ ਫੇਰਬਦਲ ਭਗਵੰਤ ਮਾਨ ਜਿਵੇਂ ਤੁਸੀਂ ਦੱਸ ਰਹੇ ਹੋ। ਚਲੋ ਹੁਣ ਮੈਂ ਹੈਰਾਨ ਆ ਕਿ ਅਕਸਰ ਜਿਹੜੇ ਵਿਚਾਰੇ ਟਰੋਲ ਹੁੰਦੇ ਰਹਿੰਦੇ ਆ ਮੰਤਰੀ ਕੁਲਦੀਪ ਧਾਲੀਵਾਲ, ਉਹਨਾਂ ਦੇ ਨਾਲ ਬੁਰੀ ਹੋਈ ਹੈ। ਔਰ ਪਹਿਲਾਂ ਜੇ ਆਪਾਂ ਦੇਖੀਏ ਕਿ ਉਹਨਾਂ ਦੇ ਉਹ ਕੋਲ ਬੜੇ ਤਕੜੇ ਮਹਿਕਮੇ ਸੀਗੇ ਔਰ ਭਗਵੰਤ ਮਾਨ ਤੋਂ ਬਾਅਦ ਜੇ ਕਿਸੇ ਮੰਤਰੀ ਨੂੰ ਤਾਕਤਵਰ ਮੰਨਿਆ ਜਾ ਰਿਹਾ ਹੁੰਦਾ ਸੀਗਾ ਤਾਂ ਉਹ ਕੁਲਦੀਪ ਧਾਲੀਵਾਲ ਸੀ। ਤਾਂ ਬਾਅਦ ਦੇ ਵਿੱਚ ਉਹਨਾਂ ਤੋਂ ਪੰਚਾਇਤ ਵਿਭਾਗ ਵੀ ਵਾਪਸ ਲੈ ਲਿਆ, ਕਿਸਾਨ ਭਲਾਈ ਵਿਭਾਗ, ਖੇਤੀਬਾੜੀ ਵਿਭਾਗ ਜਿਹੜਾ ਉਹ ਵਾਪਸ ਲੈ ਲਿਆ ਤੇ ਉਹਨਾਂ ਕੋਲੇ ਇੱਕ ਪ੍ਰਸ਼ਾਸਨਿਕ ਸੁਧਾਰ ਵਿਭਾਗ ਜਿਹੜਾ ਉਹ ਰਹਿ ਗਿਆ ਸੀਗਾ ਤੇ ਇੱਕ ਐਨ ਆਰ ਆਈ ਰਹਿ ਗਿਆ ਸੀਗਾ। ਚਲੋ ਉਦੋਂ ਕਿਹਾ ਕਿ ਪਰ ਕੱਟੇ ਗਏ ਆ, ਹੁਣ ਪਰ ਕੱਟਣ ਤੋਂ ਵੀ ਗੱਲ ਗਾਂਹ ਦੀ ਹੋ ਗਈ ਹੈ। ਕਹਿੰਦੇ ਕਿ ਉਹਨਾਂ ਦਾ ਮਹਿਕਮਾ ਹੀ ਗਵਾਚ ਗਿਆ, ਜਿਹੜਾ ਪ੍ਰਸ਼ਾਸਨਿਕ ਸੁਧਾਰ ਵਿਭਾਗ ਸੀਗਾ। ਦੋ ਹੀ ਤਾਂ ਵਿਚਾਰਿਆਂ ਕੋਲੇ ਮਹਿਕਮੇ ਸੀ, ਇੱਕ ਐਨ ਆਰ ਆਈ ਤੇ ਇੱਕ ਪ੍ਰਸ਼ਾਸਨਿਕ ਸੁਧਾਰ ਵਿਭਾਗ। ਹੁਣ ਉਹਦੇ ਵਿੱਚੋਂ ਕਹਿੰਦੇ ਕਿ ਪ੍ਰਸ਼ਾਸਨਿਕ ਸੁਧਾਰ ਵਿਭਾਗ ਉਹਨਾਂ ਨੂੰ ਲੱਭ ਹੀ ਨਹੀਂ ਰਿਹਾ, ਨਾ ਮਹਿਕਮਾ ਲੱਭਿਆ ਤੇ ਨਾ ਮਹਿਕਮੇ ਦਾ ਦਫ਼ਤਰ। ਤੇ ਹੁਣ ਪਤਾ ਲੱਗਿਆ ਕਿ ਉਹ ਮਹਿਕਮਾ ਹੀ ਪਹਿਲਾਂ ਖਤਮ ਕੀਤਾ ਜਾ ਚੁੱਕਿਆ। ਔਰ ਹੈਰਾਨੀ ਇਸ ਚੀਜ਼ ਦੀ ਹੈ ਕਿ ਵੀਹ ਮਹੀਨਿਆਂ ਤੋਂ ਉਹਨਾਂ ਨੂੰ ਵਿਚਾਰਿਆਂ ਨੂੰ ਇਹ ਵਿਭਾਗ ਪਤਾ ਹੀ ਨਹੀਂ ਲੱਗਿਆ ਕਿ ਹੈ ਨਹੀਂ। ਵੀਹ ਮਹੀਨਿਆਂ ਤੋਂ ਵਿਭਾਗ ਹੀ ਲੱਭਦੇ ਰਹਿ ਗਏ। ਆਪਾਂ ਕਹਿੰਦੇ ਰਹਿੰਦੇ ਸੀ ਕਿ ਧਾਲੀਵਾਲ ਸਾਹਿਬ ਕਿੱਧਰ ਗਏ, ਸ਼ਾਇਦ ਉਹ ਵਿਭਾਗ ਲੱਭਣ ਦੀ ਕੋਸ਼ਿਸ਼ ਦੇ ਵਿੱਚ ਸੀਗੇ, ਪਰ ਮਾੜੀ ਹੋਈ ਹੈ ਕੁਲਦੀਪ ਧਾਲੀਵਾਲ ਦੇ ਨਾਲ ਕਹਿੰਦੇ।
ਸਿੱਧੂ ਜੀ, ਇਹ ਪਹਿਲੀ ਵਾਰ ਮਾੜੀ ਨਹੀਂ ਹੋਈ, ਉਹਨਾਂ ਨਾਲ ਦੂਜੀ ਜਾਂ ਤੀਜੀ ਵਾਰੀ ਮਾੜੀ ਹੋਈ ਹੈ। ਜਦੋਂ ਨਵੀਂ ਨਵੀਂ ਸਰਕਾਰ ਬਣੀ ਤਾਂ ਮੁੱਖ ਮੰਤਰੀ ਸਾਹਿਬ ਤੋਂ ਬਾਅਦ ਕੁਲਦੀਪ ਧਾਲੀਵਾਲ ਪੰਜਾਬ ਦੀ ਸਿਆਸਤ ਵਿੱਚ ਬੜੇ ਪੂਰੀ ਤਰ੍ਹਾਂ ਤੇ ਛਾਏ। ਖਾਸ ਤੌਰ ਤੇ ਉਦੋਂ ਜਦੋਂ ਉਹਨਾਂ ਨੇ ਨਜਾਇਜ਼ ਜ਼ਮੀਨਾਂ ਦੇ ਕਬਜ਼ਿਆਂ ਦੇ ਉੱਤੇ ਆਪਣੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਤੇ ਥਾਂ ਥਾਂ ਤੇ ਜਾ ਕੇ ਉਹਨਾਂ ਨੇ ਜਿਹੜੇ ਸਰਕਾਰੀ ਥਾਵਾਂ ਸੀ ਜਿਹੜੀਆਂ ਨੱਪੀਆਂ ਸੀ, ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ। ਤਾਂ ਉਹਨਾਂ ਦਿਨਾਂ 'ਚ ਉਹਨਾਂ ਦਾ ਕਾਂਗਰਸ ਦੇ ਜਿਹੜੇ ਐਮ ਐਲ ਏ ਨੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਨਾਂ ਨਾਲ ਵੀ ਉਹਨਾਂ ਦਾ ਜਿਹੜਾ ਪੰਗਾ ਜਿਹੜਾ ਪਿਆ ਸੀ, ਖਾਸ ਤੌਰ ਤੇ ਅਲਫਾ ਵਨ ਦੀ ਜ਼ਮੀਨ ਨੂੰ ਲੈ ਕੇ। ਤਾਂ ਉਦੋਂ ਚਲੋ ਫਿਰ ਕੁਲਦੀਪ ਧਾਲੀਵਾਲ ਇਸ ਤਰੀਕੇ ਨਾਲ ਲੱਗਣ ਲੱਗ ਪਏ ਕਿ ਭਗਵੰਤ ਮਾਨ ਤੋਂ ਬਾਅਦ ਜੇਕਰ ਪੰਜਾਬ ਦੇ ਵਿੱਚ ਕੋਈ ਦੋ ਨੰਬਰ ਦਾ ਮੰਤਰੀ ਹੈਗਾ ਤਾਂ ਕੁਲਦੀਪ ਧਾਲੀਵਾਲ ਆ। ਤੇ ਇਹ ਗੱਲ ਸ਼ਾਇਦ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਮੁੱਖ ਮੰਤਰੀ ਸਾਹਿਬ ਨੂੰ ਪਸੰਦ ਨਹੀਂ ਸੀ ਆਈ ਕਿ ਉਹਨਾਂ ਦੇ ਮੁਕਾਬਲੇ ਤੇ ਜਾਂ ਕੋਈ ਇਸ ਤਰ੍ਹਾਂ ਹੋਵੇ, ਤਾਂ ਫਿਰ ਹੌਲੀ ਹੌਲੀ ਉਹਨਾਂ ਦੇ ਪਰ ਕੱਟੇ ਜਾਣੇ ਜਿਹੜੇ ਉਹ ਸ਼ੁਰੂ ਹੋ ਗਏ। ਹੁਣ ਕੱਲ੍ਹ ਜਿਸ ਤਰੀਕੇ ਨਾਲ ਉਹਨਾਂ ਕੋਲ ਇਹ ਮਹਿਕਮਾ ਜਿਹੜਾ ਲੈ ਲਿਆ, ਕਹਿੰਦਾ ਜੀ ਇਹ ਮਹਿਕਮਾ ਹੈ ਹੀ ਨਹੀਂ। ਹੁਣ ਸੋਚਣ ਵਾਲੀ ਗੱਲ ਆ ਕਿ ਢਾਈ ਜਾਂ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਆ, ਅਜੇ ਤੱਕ ਤੁਹਾਨੂੰ ਪਤਾ ਹੀ ਨਹੀਂ ਲੱਗਾ ਕਿ ਹਾਂ ਭਈ ਇਹ ਮਹਿਕਮਾ ਹੈ ਨਹੀਂ, ਤੇ ਫਿਰ ਜੇਕਰ ਮਹਿਕਮਾ ਹੈ ਨਹੀਂ ਤੇ ਫਿਰ ਮਹਿਕਮੇ ਦਾ ਸਟਾਫ ਜਿਹੜਾ ਤਨਖਾਹਾਂ ਲੈਂਦਾ ਜਾਂ ਕੀ ਕੁਝ ਕਰਦਾ, ਉਹ ਕਿਸ ਤਰੀਕੇ ਨਾਲ ਕੰਮ ਕਰਦੇ ਰਹੇ ਆ।
ਤਾਂ ਹੁਣ ਉਹਨਾਂ ਕੋਲ ਇਹ ਵੀ ਇੱਕ ਮਹਿਕਮਾ ਜਿਹੜਾ ਵਾਪਸ ਲੈ ਲਿਆ ਗਿਆ ਤੇ ਕੇਵਲ ਤੇ ਕੇਵਲ ਉਹ ਐਨ ਆਰ ਆਈ ਮੰਤਰੀ ਜਿਹੜੇ ਸੰਬੰਧਿਤ ਮੰਤਰੀ ਜਿਹੜੇ ਸਿੱਧੂ ਸਾਹਿਬ ਉਹ ਰਹਿ ਗਏ ਨੇ। ਪਰ ਦੂਜੇ ਪਾਸੇ ਇੱਕ ਇਹ ਵੀ ਗੱਲ ਆ ਕਿ ਦਿੱਲੀ ਲੌਬੀ ਦੇ ਨਾਲ ਜਿਹੜਾ ਇੱਕ ਖਾਸਮ ਖਾਸ ਹਰਜੋਤ ਬੈਂਸ ਜਿਹੜਾ ਮੰਤਰੀ ਸਿੱਧੂ ਜੀ ਮੰਨਿਆ ਜਾਂਦਾ, ਉਹਦੀ ਪਤਨੀ ਨੂੰ ਵੀ ਬਤੌਰ ਜੋਤੀ ਯਾਦਵ ਜਿਹੜੇ ਨੇ ਉਹਨਾਂ ਨੂੰ ਵੀ ਐਸ ਐਸ ਪੀ ਜਿਹੜਾ ਲਾ ਦਿੱਤਾ ਗਿਆ ਇਸ ਨਵੀਂ ਲਿਸਟ ਦੇ ਵਿੱਚ। ਇਹ ਵੀ ਬੜੀ ਹੈਰਾਨੀ ਵਾਲੀ ਗੱਲ ਹੈਗੀ ਹੈ ਕਿ ਇਹ ਚੱਲ ਕੀ ਰਿਹਾ, ਕੀ ਕਿਤੇ ਜਿਹੜੇ ਦਿੱਲੀ ਲੌਬੀ ਨਾਲ ਜਿਹੜੇ ਮੰਤਰੀ ਨੇ ਕਿਤੇ ਉਹਨਾਂ ਨੂੰ ਆਪਣੇ ਨਾਲ ਜੋੜਨ ਦੇ ਪ੍ਰਸੰਗ ਦੇ ਵਿੱਚ ਹੀ ਸਰਕਾਰ ਦੀ ਇਹ ਕਾਰਵਾਈ ਜਿਹੜੀ ਉਹ ਵੇਖੀ ਜਾ ਸਕਦੀ ਹੈ। ਕੁਲਦੀਪ ਧਾਲੀਵਾਲ ਹੋਣਾ ਤਾਂ ਚਲੋ ਦਿੱਲੀ ਦੀਆਂ ਚੋਣਾਂ ਦੇ ਵਿੱਚ ਜਿਹੜਾ ਰੋਲ ਸੀ, ਜੋ ਮੇਰੇ ਤੱਕ ਜਾਣਕਾਰੀ ਪਹੁੰਚੀ ਜਦੋਂ ਇਹ ਖਬਰ ਪੜ੍ਹੀ ਤਾਂ ਉਹ ਕਹਿੰਦੇ ਕਿ ਉਹੋ ਜਿਹੀ ਭੂਮਿਕਾ ਕੁਲਦੀਪ ਧਾਲੀਵਾਲ ਜਿਹੜੀ ਉਹ ਨਿਭਾ ਨਹੀਂ ਸਕੇ ਤੇ ਸ਼ਾਇਦ Aam Aadmi Party ਦੀ ਜਿਹੜੀ ਹਾਈਕਮਾਨ ਆ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕੀ, ਜਿਹੜਾ ਝਟਕਾ ਜਿਹੜਾ ਉਹ ਵੀ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਜਾਂ ਦਿੱਤਾ ਗਿਆ। ਤੇ ਦੂਜੇ ਪਾਸੇ ਹਰਜੋਤ ਬੈਂਸ ਦੀ ਪਤਨੀ ਨੂੰ ਜੋਤੀ ਯਾਦਵ, ਜਿਹਦੇ ਉੱਤੇ ਬੀਤੇ ਸਮੇਂ ਹਰਜੋਤ ਬੈਂਸ ਤੇ ਤਾਂ ਉਹ ਸਾਈਬਰ ਕ੍ਰਾਈਮ ਵਾਲਾ ਜਿਹੜਾ ਕੇਸ ਆ ਜਿਹਦੇ ਵਿੱਚ ਸੀ ਬੀ ਆਈ ਨੇ ਜਿਹੜੀ ਜਾਂਚ ਦੀ ਮੰਗ ਕੀਤੀ, ਈ ਡੀ ਦੀ ਜਿਹੜੀ ਜਾਂਚ ਚੱਲ ਰਹੀ ਹੈ, ਪਰ ਜੇਕਰ ਉਹਦੀ ਪਤਨੀ ਨੂੰ ਇੱਥੇ ਐਸ ਐਸ ਪੀ ਲਗਾ ਦਿੱਤਾ ਜਾਂਦਾ, ਉਹ ਵੀ ਆਪਣੇ ਆਪ ਦੇ ਵਿੱਚ ਅਸੀਂ ਕਹਿ ਸਕਦੇ ਕਿ ਰਾਜਨੀਤਿਕ ਕਲਾਬਾਜ਼ੀਆਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਹੁਣ ਕੁਲਦੀਪ ਧਾਲੀਵਾਲ ਵਿਚਾਰੇ ਹਾਲਾਂਕਿ ਬੜੀ ਸਰਗਰਮੀ ਦੇ ਨਾਲ ਉਹ ਬੀਤੇ ਸਮੇਂ 'ਚ ਨਜ਼ਰ ਆਏ, ਖਾਸ ਤੌਰ 'ਤੇ ਜਦੋਂ ਸਰਕਾਰ ਬਣੀ, ਵੱਡੀਆਂ ਵੱਡੀਆਂ ਜਿਹੜੀਆਂ ਸਰਕਾਰੀ ਜਾਇਦਾਦਾਂ ਸਨ ਜਿੱਥੇ ਕਈਆਂ ਵਿਅਕਤੀਆਂ ਦਾ ਜਾਂ ਰਸੂਖ ਵਾਲੇ ਬੰਦਿਆਂ ਦਾ ਕਬਜ਼ਾ ਸੀ, ਉਹਨਾਂ ਨੂੰ ਛਡਾਉਣ ਦੇ ਵਿੱਚ ਉਹਨਾਂ ਨੇ ਮੁਹਿੰਮ ਆਪਣੀ ਸ਼ੁਰੂ ਕੀਤੀ। ਫਿਰ ਇੱਕ ਸਕੂਲ 'ਚ ਵੀ ਗਏ, ਸਕੂਲ 'ਚ ਵੀ ਜਾ ਕੇ ਉਹਨਾਂ ਨੇ ਜਦੋਂ ਕਾਫੀ ਸਬਜ਼ੀ ਬਾਰੇ ਗੱਲਾਂ ਬਾਤਾਂ ਕੀਤੀਆਂ, ਟਰੋਲ ਕਾਫੀ ਉਹਨਾਂ ਦੀ ਵੀਡੀਓ ਹੋਈ। ਪਰ ਜਿਸ ਤਰੀਕੇ ਨਾਲ ਆਪਣੀ ਹੀ ਸਰਕਾਰ ਦੇ ਵਿੱਚ ਸਿੱਧੂ ਜੀ ਉਹਨਾਂ ਨੂੰ ਹੁਣ ਅਸੀਂ ਕਹਿ ਸਕਦੇ ਕਿ ਇੱਕ ਮਹਿਕਮਾ ਲੈ ਕੇ ਉਹਨਾਂ ਨੂੰ ਇੱਕ ਝਟਕਾ ਦਿੱਤਾ ਗਿਆ, ਇਸ ਦੇ ਪਿੱਛੇ ਕੀ ਰਾਜਸੀ ਕਾਰਨ ਨੇ ਜਾਂ ਕੀ ਨਹੀਂ, ਇਹ ਤਾਂ ਕੇਵਲ ਤੇ ਕੇਵਲ ਸੱਤਾ ਦੇ ਅੰਦਰ ਦੇ ਗਲਿਆਰਿਆਂ ਤੋਂ ਪਤਾ ਲੱਗੂਗਾ ਜਾਂ ਉਹਨਾਂ ਨੂੰ ਪਤਾ ਹੋਊਗਾ। ਪਰ ਕੁਲਦੀਪ ਧਾਲੀਵਾਲ ਵਾਸਤੇ ਇਹ ਜ਼ਰੂਰ ਇੱਕ ਝਟਕਾ ਹੈਗਾ। ਉਹ ਮੰਤਰੀ ਜਿਹੜਾ ਬੀਤੇ ਸਮੇਂ 'ਚ ਇੱਕ ਚੰਗਾ ਕੰਮ ਜਿਹੜਾ ਉਹ ਕਰਦਾ ਰਿਹਾ, ਲੋਕਾਂ ਦੀਆਂ ਨਜ਼ਰਾਂ 'ਚ ਵਧੀਆ ਕੰਮ ਕੀਤਾ ਸੀ, ਪਰ ਸਰਕਾਰ ਨੂੰ ਸ਼ਾਇਦ ਇਹ ਚੀਜ਼ਾਂ ਪਸੰਦ ਨਹੀਂ ਹੈ। ਖੈਰ ਚਲੋ ਐਨੀ ਹੋ ਦੇਖਦੇ ਹਾਂ ਅਗਲੇ ਦਿਨਾਂ 'ਚ ਹੋਰ ਕਿਹੜਾ ਮੰਤਰੀ ਨੂੰ ਮਾਨ ਸਨਮਾਨ ਮਿਲਦਾ ਜਾਂ ਕਿਹੜਾ ਵਿਅਕਤੀ ਮੰਤਰੀ ਦਾ ਹੋਰ ਜਿਹੜੇ ਪਰ ਜਿਹੜੇ ਆ ਉਹ ਕੱਟੇ ਜਾਂਦੇ। ਜੀ।
ਬਿਲਕੁਲ। ਪੰਜਾਬ ਸਿਵਲ ਸਕੱਤਰੇਤ ਦੇ ਮੁਲਾਜ਼ਮਾਂ ਦੇ ਵੱਲੋਂ ਰੈਲੀ ਕੀਤੀ ਗਈ ਹੈ ਔਰ ਪੈਨਲ ਮੀਟਿੰਗ ਨਾ ਸੱਦਣ ਤੋਂ ਨਾਰਾਜ਼ ਵੀ ਆ ਔਰ ਸਰਕਾਰ ਨੂੰ ਬਜਟ ਤੋਂ ਪਹਿਲਾਂ ਸੰਘਰਸ਼ ਦੀ ਚੇਤਾਵਨੀ ਵੀ ਜਿਹੜੀ ਦਿੱਤੀ ਆ ਔਰ ਉਹਨਾਂ ਪੁਰਾਣੀ ਪੈਨਸ਼ਨ ਬਹਾਲ ਕਰਨ, ਸਾਲ ਦੋ ਹਜ਼ਾਰ ਸੋਲਾਂ ਤੋਂ ਭਰਤੀ ਮੁਲਾਜ਼ਮਾਂ ਨੂੰ ਤਰੱਕੀ ਦੀ ਮਿਤੀ, ਪੇ ਕਮਿਸ਼ਨ ਲਾਭ ਦੇਣ, ਪੰਜਾਬ ਦਾ ਛੇਵਾਂ ਤਨਖਾਹ ਕਮਿਸ਼ਨ ਫੌਰੀ ਲਾਗੂ ਕਰਨ ਅਤੇ ਪੰਦਰਾਂ ਜਨਵਰੀ ਦੋ ਹਜ਼ਾਰ ਪੰਦਰਾਂ ਦੇ ਪੱਤਰ ਨੂੰ ਵਾਪਸ ਲੈਣ, ਚੰਡੀਗੜ੍ਹ ਦੇ ਰੇਟਾਂ ਅਨੁਸਾਰ ਲਾਇਸੈਂਸ ਫੀਸ ਵਸੂਲਣ, ਹੋਰ ਜਿਹੜੇ ਬਹੁਤ ਸਾਰੇ ਉਹਨਾਂ ਦੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਉਹਨਾਂ ਨੇ ਕੱਲ੍ਹ ਰੈਲੀ ਜਿਹੜੀ ਇੱਕ ਤਰੀਕੇ ਦੀ ਕੀਤੀ ਹੈ। ਔਰ ਹੈਰਾਨੀ ਆ ਕਿ ਇਹੀ ਪੰਜਾਬ ਦੇ ਜਿਹੜੇ ਸਿਵਲ ਸਕੱਤਰ ਦੇ ਮੁਲਾਜ਼ਮ ਸੀ, ਜਦੋਂ ਮੁੱਖ ਮੰਤਰੀ Bhagwant Maan ਨੇ ਐਂਟਰ ਹੋਣਾ ਸੀ, ਜਦੋਂ ਸਰਕਾਰ ਬਣੀ ਸੀ ਔਰ ਫੁੱਲਾਂ ਦੇ ਨਾਲ ਸਵਾਗਤ ਕੀਤਾ ਗਿਆ ਸੀ, ਤੇ ਹੁਣ ਤਿੰਨਾਂ ਸਾਲਾਂ ਦੇ ਵਿੱਚ ਇਹਨਾਂ ਮੁਲਾਜ਼ਮਾਂ ਦਾ ਮੋਹ ਜਿਹੜਾ ਭੰਗ ਹੋ ਚੁੱਕਿਆ। ਔਰ ਇਕੱਲੇ ਮੁਲਾਜ਼ਮਾਂ ਦਾ ਨਹੀਂ, ਕਿਸਾਨਾਂ ਦਾ ਵੀ, ਹੋਰ ਮੁਲਾਜ਼ਮ ਜਥੇਬੰਦੀਆਂ ਦਾ ਵੀ ਪੰਜਾਬ ਦੇ ਲੋਕਾਂ ਦਾ ਵੀ ਮੋਹ ਭੰਗ ਇੱਕ ਤਰੀਕੇ ਨਾਲ ਹੋ ਚੁੱਕਿਆ। ਤਿੰਨ ਸਾਲ ਪਹਿਲਾਂ ਉਹਨਾਂ ਨੂੰ ਫੁੱਲਾਂ ਦੇ ਨਾਲ ਲਿਆਏ ਸੀ, ਹੁਣ ਜਿਹੜਾ ਉਹਨਾਂ ਨੂੰ ਉੱਥੋਂ ਮਤਲਬ ਨਾਅਰੇਬਾਜ਼ੀ, ਉੱਥੋਂ ਮੁਰਦਾਬਾਦ ਦੇ ਜਿਹੜੇ ਉਹ ਨਾਅਰੇ ਸੁਣਨੇ ਪੈ ਰਹੇ ਆ ਭਗਵੰਤ ਮਾਨ ਹੋਣਾਂ ਨੂੰ। ਔਰ old pension scheme ਅਹਿਮ ਜਿਹੜੀ ਸਕੀਮ, ਔਰ ਜਿਹਦੇ ਬਾਰੇ ਖੁਦ ਭਗਵੰਤ ਮਾਨ ਹੋਰਾਂ ਨੇ, ਉਹਨਾਂ ਦੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰਕੇ ਹਲੇ ਤੱਕ ਉਹਨੂੰ ਅਮਲ ਲਾਗੂ ਨਹੀਂ ਕੀਤਾ, ਤਾਂ ਹੈਰਾਨੀ ਵਾਲੀ ਗੱਲ ਹੈ। ਤਾਂ ਮੋਹ ਭੰਗ ਹੋ ਗਿਆ ਸਰਕਾਰ ਤੋਂ।
ਸੁਖਵਿੰਦਰ ਜੀ, ਤੁਸੀਂ ਬੜੀ ਸੋਹਣੀ ਗੱਲ ਕੀਤੀ ਕਿ ਮੋਹ ਕਿਸੇ ਮੁਲਾਜ਼ਮ ਵਰਗ ਦਾ ਨਹੀਂ, ਬਹੁਤ ਸਾਰੇ ਵਰਗਾਂ ਦਾ ਪੰਜਾਬ ਸਰਕਾਰ ਤੋਂ ਹੋਇਆ ਔਰ ਖਾਸ ਤੌਰ ਤੇ ਆਮ ਲੋਕਾਂ ਦਾ ਜਿਹੜਾ ਮੋਹ ਆ ਉਹ ਭੰਗ ਜਿਹੜਾ ਮੌਜੂਦਾ ਪੰਜਾਬ ਸਰਕਾਰ ਤੋਂ ਹੋ ਚੁੱਕਾ, ਕਿਉਂਕਿ ਬੜੀਆਂ ਮੰਗਾਂ ਸਨ, ਬੜੇ ਵਾਅਦੇ ਸਨ ਜਿਹੜੇ Aam Aadmi Party ਨੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਕੀਤੇ। ਖਾਸ ਤੌਰ ਤੇ ਮਹਿਲਾਵਾਂ ਨੂੰ ਇੱਕ ਹਜ਼ਾਰ ਰੁਪਈਆ ਦੇਣ ਦੀ ਗੱਲ ਕੀਤੀ ਗਈ, ਵੱਡੀ ਗੱਲ old pension scheme ਲਾਗੂ ਕਰਨ ਦੀ ਗੱਲ ਕੀਤੀ ਗਈ, ਨਾਲ ਹੀ ਨਾਲ ਮੁਲਾਜ਼ਮਾਂ ਦਾ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਦਾ ਜਿਹੜਾ ਬਕਾਇਆ ਸੀ ਉਹਦੀ ਦੇਣ ਦੀ ਗੱਲ ਸੁਖਵਿੰਦਰ ਜੀ ਕੀਤੀ ਗਈ ਤੇ ਬਕਾਇਦਾ ਤੌਰ ਤੇ ਨੋਟੀਫਿਕੇਸ਼ਨ ਵੀ ਬੀਤੇ ਸਮੇਂ 'ਚ ਉਹਨਾਂ ਨੇ ਜਾਰੀ ਜਿਹੜਾ ਕਰਤਾ ਕਿ ਮੁਲਾਜ਼ਮਾਂ ਤੇ ਜਿਹੜਾ ਬਕਾਇਆ ਤੇ ਪੈਨਸ਼ਨਰਾਂ ਦਾ ਜਿਹੜਾ ਬਕਾਇਆ ਆ ਉਹ ਦੇ ਦਿੱਤਾ ਜਾਊਗਾ। ਪਰ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਤਾਂ ਨੋਟੀਫਿਕੇਸ਼ਨ 'ਚ ਇਹ ਗੱਲ ਕਹੀ ਗਈ ਕਿ ਇਹ ਜਿਹੜਾ ਬਕਾਇਆ ਅਸੀਂ ਬਾਰਾਂ ਕਿਸ਼ਤਾਂ ਦੇ ਰੂਪ 'ਚ ਦੇਣਾ ਤੇ ਦੋ ਹਜ਼ਾਰ ਅਠਾਈ ਤੱਕ ਜਿਹੜਾ ਉਹ ਦਿੱਤਾ ਜਾਊਗਾ, ਜਦੋਂ ਕਿ ਮੌਜੂਦਾ ਸਰਕਾਰ ਦੀ ਜਿਹੜਾ ਮਿਆਦ ਆ ਜਾਂ ਟੈਨਿਓਰ ਆ ਉਹ ਸਤਾਈ ਦੇ ਵਿੱਚ ਖਤਮ ਹੋ ਜਾਣਾ। ਹੁਣ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ ਮੁਲਾਜ਼ਮ ਵਰਗ, ਪੈਨਸ਼ਨਰ ਵਰਗ ਜਿਹੜਾ ਆ ਉਹ ਆਪਣੇ ਆਪ ਨੂੰ ਠੱਗਿਆ ਜਿਹੜਾ ਮਹਿਸੂਸ ਕਰ ਰਿਹਾ, ਕਿਉਂਕਿ ਛੇਵਾਂ ਪੇ ਕਮਿਸ਼ਨ ਵੀ ਨਹੀਂ ਇਹਨਾਂ ਨੇ ਲਾਗੂ ਕੀਤਾ। ਦੂਜੇ ਪਾਸੇ old pension scheme ਜਿਹੜੀ ਉਹਦੇ ਸੰਬੰਧੀ ਇੱਕ ਲਾਈਨ ਦਾ ਨੋਟੀਫਿਕੇਸ਼ਨ ਜਾਰੀ ਕਰਕੇ ਉਹ ਮਸਲਾ ਠੰਡੇ ਬਸਤੇ 'ਚ ਪਾ ਦਿੱਤਾ ਗਿਆ। ਤੀਸਰੇ ਬੰਨੇ ਆ ਜੋ ਮੁਲਾਜ਼ਮਾਂ ਦੇ ਜਿਹੜੇ ਬਕਾਏ ਸਨ ਉਹ ਅਜੇ ਤੱਕ ਉਹਨਾਂ ਨੂੰ ਕੋਈ ਦੇਣ ਦੀ ਗੱਲ ਨਹੀਂ ਕੀਤੀ ਗਈ, ਬਲਕਿ ਉਹਨਾਂ ਨੂੰ ਬਾਰਾਂ ਕਿਸ਼ਤਾਂ 'ਚ ਦੇਣ ਦੀ ਗੱਲ ਕੀਤੀ ਗਈ। ਤਾਂ ਅਜਿਹੀ ਸਥਿਤੀ ਦੇ ਵਿੱਚ ਸਰਕਾਰ ਦਾ ਉਹ ਚਿਹਰਾ ਜਿਹੜਾ ਸੁਖਵਿੰਦਰ ਜੀ ਨੰਗਾ ਆ ਹੋ ਜਾਂਦਾ ਕਿ ਜਿਸ ਨੂੰ ਮੁਲਾਜ਼ਮ ਵਿਰੋਧੀ ਚਿਹਰਾ ਕਿਹਾ ਜਾ ਸਕਦਾ। ਅਸੀਂ ਅੱਜ ਤੋਂ ਦੋ ਜਾਂ ਤਿੰਨ ਦਿਨ ਪਹਿਲਾਂ ਵੀ ਗੱਲ ਕੀਤੀ ਸੀ ਕਿ ਮੁਲਾਜ਼ਮ ਵਰਗ ਹੀ ਹੁੰਦਾ ਜਿਹੜਾ ਕਿਸੇ ਪਾਰਟੀ ਦੀ ਸਰਕਾਰ ਨੂੰ ਬਣਾਉਣ ਦੇ ਵਿੱਚ ਅਹਿਮ ਰੋਲ ਅਦਾ ਕਰਦਾ ਤੇ ਮੁਲਾਜ਼ਮ ਵਰਗ ਹੀ ਹੁੰਦਾ ਜਿਹੜਾ ਕਿਸੇ ਸਰ ਪਾਰਟੀ ਦੀ ਸਰਕਾਰ ਨੂੰ ਡੇਗ ਦਿੰਦਾ। ਹੁਣ ਪੰਜਾਬ ਦੇ ਹਰ ਵਰਗ ਦੀ ਜੇਕਰ ਗੱਲ ਕਰੋ, ਕੱਲ੍ਹ ਵੀ ਕੁਝ ਅਖਬਾਰਾਂ 'ਚ ਇੱਕ ਕਾਲਮ ਕਿਸੇ ਬੰਦੇ ਨੇ ਗੱਲ ਕੀਤੀ ਸੀ ਕਿ Aam Aadmi Party ਇਨਕਲਾਬ ਦਾ ਨਾਅਰਾ ਲੈ ਕੇ ਮੈਦਾਨ 'ਚ ਉਤਰੀ ਸੀ। ਉਹ ਇਨਕਲਾਬ ਤਾਂ ਸਿੱਧੂ ਜੀ ਦਿੱਲੀ 'ਚ ਵੇਖ ਲਓ ਕਿਹੋ ਜਿਹਾ ਫੇਲ ਹੋਇਆ ਜਾਂ ਪਤਾ ਨਹੀਂ ਲੱਗਾ ਕਿੱਥੇ ਚਲਾ ਗਿਆ। ਤੇ ਪੰਜਾਬ ਦੇ ਵਿੱਚ ਵੀ ਭਗਵੰਤ ਮਾਨ ਹੁਣੀ ਹਮੇਸ਼ਾ ਹਰ ਸਟੇਜ ਤੇ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਜਿਹੜੇ ਜ਼ਰੂਰ ਮਾਰਦੇ ਰਹੇ ਆ, ਪਰ ਜਿਹੋ ਜਿਹੀਆਂ ਸਥਿਤੀਆਂ ਹਨ ਤੇ ਲੋਕਾਂ ਨੇ ਉਸ ਇਨਕਲਾਬ ਦੇ ਨਾਅਰੇ ਦੇ ਉੱਤੇ ਯਕੀਨ ਕਰਕੇ ਬਦਲਾਵ ਦੇ ਰੂਪ ਦੇ ਵਿੱਚ ਇਸ ਸਰਕਾਰ ਨੂੰ ਲਿਆਂਦਾ। ਤੁਸੀਂ ਮੁੱਖ ਮੰਤਰੀ ਸਾਹਿਬ ਦੇ ਫੁੱਲਾਂ ਦੀ ਵਰਖਾ ਦੀ ਗੱਲ ਕਰਦੇ ਜੀ, ਉਸ ਸਮੇਂ ਮੈਨੂੰ ਯਾਦ ਆ ਕਿ ਜਿਸ ਦਿਨ ਭਗਵੰਤ ਮਾਨ ਹੁਣਾਂ ਨੇ ਸਹੁੰ ਚੁੱਕੀ ਤੇ ਇਸ ਤਰੀਕੇ ਨਾਲ ਲੋਕਾਂ ਨੂੰ ਲੱਗਦਾ ਸੀ ਕਿ ਪੰਜਾਬ 'ਚ ਸੋਨ ਸੁਨਹਿਰੀ ਯੁੱਗ ਜਿਹੜਾ ਉਸ ਦੀ ਸ਼ੁਰੂਆਤ ਹੋ ਜਾਣੀ ਆ, ਰੰਗਲਾ ਪੰਜਾਬ ਜਿਹੜਾ ਉਹ ਬਣ ਜਾਣਾ। ਪਰ ਸਥਿਤੀਆਂ ਤੁਸੀਂ ਦੇਖ ਲਓ, ਪਿਛਲੀਆਂ ਸਰਕਾਰਾਂ ਦੇ ਉਲਟ ਵੀ ਸਥਿਤੀਆਂ ਜਿਹੜੀਆਂ ਉਸ ਤੋਂ ਵੀ ਬਦਤਰ ਜਿਹੜੀਆਂ ਉਹ ਹੋ ਚੁੱਕੀਆਂ ਨੇ, ਚਾਹੇ ਮੁਲਾਜ਼ਮ ਵਰਗ ਹੋਵੇ, ਚਾਹੇ ਬੀਬੀਆਂ ਦੀ ਪੈਨਸ਼ਨ ਦਾ ਤਾਂ ਉਹ ਪੈਨਸ਼ਨ ਦੀ ਗੱਲ ਹੋਵੇ ਜਾਂ ਹੋਰ ਮੁੱਦੇ, ਉਹ ਮੁੱਦੇ ਜਿਉਂਦੇ ਤਿਉਂ ਨੇ। ਔਰ ਵੱਡੀ ਗੱਲ ਕਿ ਜਿਨ੍ਹਾਂ ਲੋਕਾਂ ਨਾਲ ਇਹ ਵਾਅਦੇ ਕੀਤੇ ਗਏ ਕਿ ਠੇਕਾ ਪ੍ਰਣਾਲੀ ਜਿਹੜੀ ਹੈ ਬਿਲਕੁਲ ਖਤਮ ਕਰ ਦਿੱਤੀ ਜਾਊਗੀ, ਪੱਕੀਆਂ ਨੌਕਰੀਆਂ ਦਿੱਤੀਆਂ ਜਾਣਗੀਆਂ, ਸਿੱਧੂ ਜੀ ਉਹ ਵੀ ਉਸੇ ਤਰੀਕੇ ਨਾਲ ਰਿਹਾ, ਜਿਸ ਕਾਰਨ ਪੰਜਾਬ ਦਾ ਹਰ ਵਰਗ ਇਸ ਵੇਲੇ ਠੱਗਿਆ ਜਿਹੜਾ ਮਹਿਸੂਸ ਕਰ ਰਿਹਾ। ਕੇਵਲ ਇੱਕ ਮੁੱਦਾ ਨਹੀਂ, ਮੁਲਾਜ਼ਮ ਵਰਗ ਨਹੀਂ, ਸਾਰੇ ਪੰਜਾਬ ਦਾ ਕੋਈ ਨਾ ਕੋਈ ਵਰਗ ਜਿਹੜਾ ਪੀੜਤ ਹੈਗਾ। ਤਾਂ ਇਹ ਹੁਣ ਸਰਕਾਰ ਦੀ ਬੀਤੇ ਹੁਣ ਦੋ ਸਾਲ ਜਿਹੜੇ ਰਹਿ ਗਏ ਨੇ, ਦੇਖੋ ਕਿ ਸਰਕਾਰ ਦੀ ਕਾਰਜਕਾਰੀ ਕਿਹੋ ਜਿਹੀ ਹੈ। ਬੇਸ਼ੱਕ Bhagwant Maan ਹੋਣੀ ਹੁਣ ਆਪਣੇ ਪੱਧਰ ਤੇ ਜਿਸ ਤਰੀਕੇ ਨਾਲ ਪਹਿਲਾਂ ਅਸੀਂ ਗੱਲ ਕੀਤੀ ਕਿ ਇੱਕ ਤਗੜਾ ਹੋਣ ਦੀ ਕੋਸ਼ਿਸ਼ ਕਰਨ ਦੇ ਮੂਡ 'ਚ ਨੇ, ਪਰ ਕੇਵਲ ਤੇ ਕੇਵਲ ਤਬਾਦਲਿਆਂ ਨਾਲ, ਅਸਤੀਫਿਆਂ ਨਾਲ ਨਹੀਂ ਹੋਣਾ। ਘੱਟੋ ਘੱਟ ਲੋਕਾਂ ਦੇ ਵਿੱਚ ਜਾ ਕੇ ਜਿਹੜੇ ਲੋਕਾਂ ਨਾਲ ਵਾਅਦੇ ਕੀਤੇ ਨੇ ਉਹਨਾਂ ਨੂੰ ਪੂਰੇ ਕਰਨਾ ਸਰਕਾਰ ਦੀ ਦਿੱਖ ਜਿਹੜੀ ਹੈ ਸੁਖਵਿੰਦਰ ਜੀ ਸੁਧਰਨੀ ਆ। ਹੁਣ ਵੇਖਣਾ ਕਿ Bhagwant Maan ਹੁਣੀ ਇਸ ਸੰਬੰਧ ਵਿੱਚ ਆਪਣਾ ਅਗਲਾ ਕਦਮ ਕੀ ਉਠਾਉਂਦੇ ਆ। ਜੀ
ਗੱਲ ਗਿਆਨੀ ਹਰਪ੍ਰੀਤ ਸਿੰਘ ਹੁਣੀ ਜਿਹੜੇ ਬਾਗੀਆਂ ਦੇ ਨਾਲ ਸਟੇਜ ਤੇ ਦੇਖਿਆ, ਉਹ ਕਹਿੰਦੇ ਕਿ ਜੇਕਰ ਹੁਕਮਨਾਮੇ ਦੇ ਹੱਕ ਦੇ ਵਿੱਚ ਜਾ ਕੇ ਪਾਰਟੀ ਦੀ ਮਾਨਿਅਤਾ ਰੱਦ ਹੁੰਦੀ ਹੈ ਤਾਂ ਹੁੰਦੀ ਹੈ ਤਾਂ ਹੋ ਜਾਵੇ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ? ਦੂਜੇ ਪਾਸੇ ਗਿਆਨੀ ਰਘਬੀਰ ਸਿੰਘ ਹੋਣਾ ਨੇ ਜਿਹੜਾ ਉਹਨਾਂ ਨੇ ਕਿਹਾ ਕਿ ਮੈਂ ਜਿਹੜੇ ਹੈਗੀ ਪੋਸਟ ਪਾਈ ਸੀਗੀ ਗਿਆਨੀ ਹਰਪ੍ਰੀਤ ਦੇ ਹੱਕ 'ਚ, ਉਹ ਮੇਰੇ ਦਿਲ ਦੇ ਵਲਵਲੇ ਸੀਗੇ ਤੇ ਮੈਂ ਪਾਈ ਹੈ, ਮੈਂ ਮੁੱਕਰਦਾ ਨਹੀਂ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਹਰਜਿੰਦਰ ਸਿੰਘ ਧਾਮੀ ਨੇ ਦਬਾਅ ਹੇਠ ਆ ਕੇ ਅਸਤੀਫਾ ਦਿੱਤਾ, ਉਹ ਅਸਤੀਫਾ ਵਾਪਸ ਲੈਣ, ਆਪਣੀ ਕੁਰਸੀ ਸਾਂਭਣ। ਤੇ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਮੇਰੀ ਮੇਰੀ ਪਾਈ ਪੋਸਟ ਦੇ ਨਾਲ ਉਹਨਾਂ ਨੂੰ ਜੇ ਧੱਕਾ ਲੱਗਿਆ ਤਾਂ ਉਹਨਾਂ ਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਧਾਮੀ ਨੇ, ਤਾਂ ਫਿਰ ਨੈਤਿਕਤਾ ਦੇ ਆਧਾਰ ਤੇ ਉਹਨਾਂ ਨੂੰ ਇਹ ਵੀ ਚਾਹੀਦਾ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਣ, ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਸੀ ਉਦੋਂ ਦੁਬਾਰਾ ਲੀਡ ਕਰਨ, ਜਾ ਕੇ ਉਹਦੇ ਤੇ ਕੰਮ ਕਰਨ ਤੇ ਉਹ ਅਸਤੀਫਾ ਵਾਪਸ ਲੈ ਕੇ ਆਪਣਾ ਐਸਜੀਪੀਸੀ ਦੇ ਵਿੱਚ ਵੀ ਕੰਮ ਸ਼ੁਰੂ ਕਰਨ ਤੇ ਐਜ਼ ਆ ਪ੍ਰਧਾਨ ਉੱਥੇ ਜਾ ਕੇ ਸੱਤ ਮੈਂਬਰੀ ਕਮੇਟੀ ਨੂੰ ਵੀ ਲੀਡ ਕਰਨ। ਤਾਂ ਕਿਵੇਂ ਦੇਖਦੇ ਹੋ ਕਿ ਹੁਣ ਧਾਮੀ ਸਾਹਿਬ ਵਾਸਤੇ ਰਾਹ ਕੀ ਰਹਿ ਗਿਆ? ਦੂਜੇ ਪਾਸੇ ਬਾਗੀਆਂ ਦੇ ਨਾਲ ਹਰਪ੍ਰੀਤ ਸਿੰਘ ਦਾ ਜਾਣਾ ਕੀ ਸ਼ੋਅ ਕਰਦਾ, ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ?
ਆ ਸੁਖਵਿੰਦਰ ਜੀ, ਬਿਲਕੁਲ ਹਰਪ੍ਰੀਤ ਸਿੰਘ ਹੁਣੀ ਬੀਤੇ ਤਿੰਨਾਂ ਚੋਂ ਚੌਂ ਦਿਨਾਂ ਤੋਂ ਬੜੀ ਸਰਗਰਮੀ ਦੇ ਨਾਲ ਐਕਟਿਵ ਨਜ਼ਰ ਜਿਹੜੇ ਆ ਰਹੇ ਨੇ ਤੇ ਬਾਦਲ ਪਰਿਵਾਰ ਦੇ ਉੱਤੇ ਤਿੱਖੇ ਹਮਲੇ ਜਿਹੜੇ ਉਹ ਕਰ ਰਹੇ ਨੇ ਤੇ ਉਹਦੇ ਨਾਲ ਹੀ ਨਾਲ ਕੁਝ ਜਿਹੜੇ ਅਕਾਲੀ ਸਾਬਕਾ ਲੀਡਰ ਨੇ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਹੋਣੀ ਹੋਣ ਤੇ ਚਾਹੇ ਸਰਨਾ ਭਰਾ ਹੋਣ, ਉਹਨਾਂ ਨੂੰ ਵੀ ਉਹਨਾਂ ਨੇ ਰਡਾਰ ਤੇ ਜਿਹੜਾ ਲਿਆ ਹੈਗਾ। ਹੁਣ ਕੱਲ੍ਹ ਪਟਿਆਲਾ 'ਚ ਉਹਨਾਂ ਨੇ ਇੱਕ ਸਮਾਗਮ ਦੇ ਵਿੱਚ ਗੱਲਬਾਤ ਕੀਤੀ ਤੇ ਆਹ ਜਿਹੜੀ ਗੱਲ ਕਹੀ ਹੈ ਕਿ ਹਾਂ ਭਈ ਜੇਕਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨਾਲ ਕਿਸੇ ਪਾਰਟੀ ਦੀ ਸ਼੍ਰੋਮਣੀ ਅਕਾਲੀ ਦਲ ਦੀ ਮਾਨਤਾ ਰੱਦ ਹੁੰਦੀ ਹੈ ਤਾਂ ਹੋ ਜਾਵੇ, ਕੋਈ ਪਰਵਾਹ ਨਹੀਂ। ਤੇ ਨਾਲ ਹੀ ਉਹਨਾਂ ਦੂਜੇ ਪਾਸੇ ਤਰਕ ਇਹ ਦੇ ਦਿੱਤਾ ਕਿ ਜੇਕਰ ਭਾਜਪਾ ਆਰ ਐਸ ਐਸ ਦੇ ਏਜੰਡੇ ਤੇ ਚੱਲਦੀ ਹੋਈ ਆ ਤੇ ਸਰਕਾਰਾਂ ਬਣਾਉਂਦੀ ਤੇ ਅੱਜ ਤੱਕ ਤਾਂ ਭਾਜਪਾ ਦਾ ਕੋਈ ਵੀ ਮਾਨਤਾ ਜਿਹੜੀ ਰੱਦ ਨਹੀਂ ਹੋਈ, ਤਾਂ ਫਿਰ ਅਕਾਲੀ ਦਲ ਦੀ ਰੱਦ ਜਿਹੜੀ ਕਿਸ ਤਰੀਕੇ ਨਾਲ ਹੋ ਸਕਦੀ ਹੈ। ਤਾਂ ਉਸ ਸਟੇਜ ਤੇ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਬਾਗੀ ਸੁਧਾਰ ਲਹਿਰ ਦੇ ਲੀਡਰ ਜਿਹੜੇ ਸਾਰੇ ਸਨ। ਸਿੱਧੂ ਜੀ, ਅਗਰ ਇਸ ਵੇਲੇ ਵੇਖਿਆ ਜਾਵੇ ਤਾਂ ਗਿਆਨੀ ਹਰਪ੍ਰੀਤ ਸਿੰਘ ਹੋਣੀ ਜੋ ਮੈਨੂੰ ਲੱਗਦਾ ਹੁਣ ਉਹ ਜਿਹੜੀ ਜਿਸ ਤਰੀਕੇ ਨਾਲ ਅਸੀਂ ਕਹਿੰਦੇ ਨਾ ਪੰਥਕ ਲੜਾਈ ਨਹੀਂ ਲੜ ਰਹੇ, ਬਲਕਿ ਇਸ ਤਰੀਕੇ ਨਾਲ ਲੱਗ ਰਿਹਾ ਕਿ ਜਿਵੇਂ ਹੁਣ ਉਹ ਨਿੱਜੀ ਪੱਧਰ ਦੀ ਆਪਣੀ ਲੜਾਈ ਜਿਹੜੀ ਆ ਉਹਨਾਂ ਨੇ ਲੜਨੀ ਸ਼ੁਰੂ ਕਰ ਦਿੱਤੀ ਹੈ ਤੇ ਆਪਣੇ ਆਪ ਨੂੰ ਇੱਕ ਧਾਰਮਿਕ ਨੇਤਾ ਨਹੀਂ ਬਲਕਿ ਬਲਕਿ ਆਪਣੇ ਆਪ ਨੂੰ ਇੱਕ ਰਾਜਨੀਤਿਕ ਨੇਤਾ ਦੇ ਰੂਪ ਦੇ ਵਿੱਚ ਉਹ ਜਿਹੜੇ ਉਭਾਰਨ ਦੀ ਕੋਸ਼ਿਸ਼ ਜਿਹੜੀ ਉਹ ਕਰ ਰਹੇ, ਜਿਸ ਤਰੀਕੇ ਨਾਲ ਬਾਗੀ ਦੀ ਸਟੇਜ ਦੇ ਉੱਤੇ ਉਹ ਨਜ਼ਰ ਆਏ ਆ। ਹੁਣ ਜੋ ਕੁਝ ਸਿੱਧੂ ਜੀ ਕੱਲ੍ਹ ਇਹ ਹੋਇਆ ਔਰ ਉਸ ਤੋਂ ਪਹਿਲਾਂ ਜਿਸ ਤਰੀਕੇ ਨਾਲ ਹਰਪ੍ਰੀਤ ਸਿੰਘ ਹੁਣੀ ਸਟੇਟਮੈਂਟਾਂ ਆਏ ਦਿਨ ਜਿਹੜੀਆਂ ਦੇ ਰਹੇ ਨੇ, ਉਹਨਾਂ ਦੇ ਵਿੱਚ ਤੇ ਇਸ ਤਰ੍ਹਾਂ ਲੱਗਦਾ ਕਿ ਇਹ ਲੜਾਈ ਜਿਹੜੀ ਹੈ ਇਹ ਹੁਣ ਇੱਕ ਧਾਰਮਿਕ ਨਾ ਰਹਿ ਕੇ ਇੱਕ ਰਾਜਨੀਤਿਕ ਵਾਲੀ ਲੜਾਈ ਜਿਹੜੀ ਬਣਦੀ ਜਾ ਰਹੀ ਹੈ, ਕਿਉਂਕਿ ਹਰ ਥਾਂ ਤੇ ਉਹਨਾਂ ਨੇ ਆਪਣੇ ਦਿਲ ਦੇ ਜਿਹੜੇ ਵਲਵਲੇ ਨੇ ਪ੍ਰਗਟ ਕੀਤੇ ਨੇ ਤੇ ਰਡਾਰ ਤੇ ਬਾਦਲ ਪਰਿਵਾਰ ਹੀ ਜਿਹੜਾ ਉਹਨਾਂ ਦੇ ਰਿਹਾ ਆ। ਹੁਣ ਗਿਆਨੀ ਹਰਪ੍ਰੀਤ ਸਿੰਘ ਦੇ ਸੰਬੰਧ ਦੇ ਵਿੱਚ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਜਿਹੜੀ ਪੋਸਟ ਪਾਈ ਜਾਂ ਉਸ ਤੋਂ ਮਗਰੋਂ ਕੀ ਕੁਝ ਰਿਹਾ, ਉਹਦੇ ਵਿੱਚ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਆ ਗਏ, ਉਹਨਾਂ ਨੂੰ ਵੀ ਅਸਤੀਫਾ ਜਿਹੜਾ ਜਿਹੜਾ ਉਹ ਦੇਣਾ ਪਿਆ, ਅਸਤੀਫਾ ਉਹਨਾਂ ਨੇ ਵੀ ਜਿਹੜਾ ਦੇ ਦਿੱਤਾ। ਤੇ ਹੁਣ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਆਣ ਕੇ ਸਾਹਮਣੇ ਇੰਨੀ ਗੱਲ ਕਿ ਨੈਤਿਕਤਾ ਤੇ ਜੇ ਆਧਾਰ ਤੇ ਗੱਲ ਕੀਤੀ ਆ ਤਾਂ ਫਿਰ ਸੱਤ ਮੈਂਬਰੀ ਕਮੇਟੀ ਜਿਹੜੀ ਆ ਪੂਰਨ ਤੌਰ ਤੇ ਉਸੇ ਤਰੀਕੇ ਨਾਲ ਉਸ ਨੂੰ ਕੰਮ ਕਰਨਾ ਚਾਹੀਦਾ ਜਿਸ ਤਰੀਕੇ ਨਾਲ ਉਹਨਾਂ ਨੇ ਪਹਿਲਾਂ ਕੰਮ ਕੀਤਾ। ਪ੍ਰਸ਼ਨ ਹੁਣ ਸਿੱਧੂ ਜੀ ਇਹ ਹੈਗਾ ਕਿ ਐਡਵੋਕੇਟ ਧਾਮੀ ਅਸਤੀਫਾ ਵਾਪਸ ਲੈਣਗੇ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਨੇ ਪਹਿਲਾਂ ਹੀ ਇੰਨੀ ਗੱਲ ਕਹਿ ਚੁੱਕੇ ਕਿ ਮੈਂ ਅਸਤੀਫਾ ਵਾਪਸ ਲੈਣ ਵਾਸਤੇ ਨਹੀਂ ਸੀ ਦਿੱਤਾ, ਮੈਂ ਆਪਣੇ ਫੈਸਲੇ ਤੇ ਕਾਇਮ ਹੈਗਾ। ਦੂਜੇ ਪਾਸੇ ਅਤਰੰਗ ਕਮੇਟੀ ਨੇ ਵੀ ਉਹਨਾਂ ਦਾ ਜਿਹੜਾ ਅਸਤੀਫਾ ਆ ਪੈਂਡਿੰਗ ਜਿਹੜਾ ਉਹ ਰੱਖ ਲਿਆ, ਅਜੇ ਤੱਕ ਉਹਨਾਂ ਨੇ ਕੋਈ ਉਹਦੇ ਉੱਤੇ ਫੈਸਲਾ ਜਿਹੜਾ ਨਹੀਂ ਲਿਆ ਤੇ ਇਹ ਫੈਸਲਾ ਕੀਤਾ ਗਿਆ ਕਿ ਉਹਨਾਂ ਨੂੰ ਜਾ ਕੇ ਮਨਾਇਆ ਜਾਵੇਗਾ। ਹੁਣ ਗੇਮ ਸਮੁੱਚੀ ਜਿਹੜੀ ਗੇਮ ਆ ਉਹ ਐਡਵੋਕੇਟ ਧਾਮੀ ਹੋਣਾਂ ਦੇ ਆਲੇ ਦੁਆਲੇ ਜਿਹੜੀ ਘੁੰਮਦੀ ਪਈ ਹੈ। ਕੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ giani raghbir ਸਿੰਘ ਹੋਣਾਂ ਦਾ ਫੈਸਲਾ ਮੰਨਦੇ ਹੋਏ ਕੀ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਕਰਨਗੇ? ਤੇ ਜੇਕਰ ਉਹ ਕਰਦੇ ਆ ਤਾਂ ਫਿਰ ਕੀ ਕਿਰਪਾਲ ਸਿੰਘ ਬਡੂੰਗਰ ਜਿਹੜੇ ਸਾਬਕਾ ਪ੍ਰਧਾਨ ਨੇ, ਜਿਹੜੇ ਉਹ ਵੀ ਅਸਤੀਫਾ ਦੇ ਚੁੱਕੇ ਆ, ਕੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨੂੰ ਉਹ ਮੰਨ ਕੇ ਦੁਬਾਰਾ ਅੱਗੇ ਜਾਣਗੇ? ਪ੍ਰਸ਼ਨ ਜਿਹੜੇ ਨੇ ਇਸ ਵੇਲੇ ਸਿੱਧੂ ਜੀ ਬੜੇ ਪੈਦਾ ਜਿਹੜੇ ਜਿਹੜੇ ਹੋ ਚੁੱਕੇ ਨੇ ਔਰ ਇਹਦੇ ਸਭ ਕਾਸੇ ਦੇ ਵਿੱਚ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਕਾਰ ਆ ਸਿੱਧੂ ਜੀ ਉਹ ਦਾਅ ਤੇ ਲੱਗਾ ਨਜ਼ਰ ਜਿਹੜਾ ਉਹ ਆ ਰਿਹਾ। ਉਹ ਇਸ ਕਰਕੇ ਕਿਉਂਕਿ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਨੇ ਇੰਨੀ ਗੱਲ ਕਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਲਾਗੂ ਹੁੰਦੇ ਆ ਉਹ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਚੌਗਿਰਦੇ ਦੇ ਵਿੱਚ ਹੀ ਰਹਿ ਕੇ ਖਤਮ ਹੋ ਜਾਂਦੇ ਆ, ਬਾਹਰ ਉਹਨਾਂ ਦੀ ਮਾਨਤਾ 'ਚ ਉਹਨਾਂ ਨੂੰ ਕਈ ਤਰੀਕੇ ਨਾਲ ਬਦਲਣ ਦੀ ਜਿਹੜੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਹੁਣ ਗਿਆਨੀ ਰਘਬੀਰ ਸਿੰਘ ਹੁਣਾਂ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਵਿਸ਼ੇਸ਼ ਧਿਆਨ ਦੀ ਮੰਗ ਕਰਦਾ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹੜਾ ਬਿਆਨ ਜਾਰੀ ਕਰਦਾ ਜਾਂ ਜਿਹੜਾ ਹੁਕਮਨਾਮਾ ਜਾਰੀ ਕਰਦਾ ਉਸ ਦੀ ਆਧਾਰ ਕੀ, ਉਸ ਦੀ ਕੀ ਵੁੱਕਤ ਕੀ ਹੈ, ਕੀ ਕੇਵਲ ਤੇ ਕੇਵਲ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬੋਲ ਕੇ ਕੰਮ ਖਤਮ ਹੋ ਜਾਂਦਾ ਜਾਂ ਉਸ ਨੂੰ ਇਨ ਬਿਨ ਲਾਗੂ ਕਰਾਉਣਾ ਵੀ ਹੈ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਹੁਣ ਇਹ ਵੇਖਣ ਵਾਲੀ ਗੱਲ ਆ ਕਿ ਐਡਵੋਕੇਟ ਧਾਮੀ ਦਾ ਜਥੇਦਾਰ ਸਾਹਿਬ ਦੇ ਪ੍ਰਤੀ ਕੀ ਰੁਖ ਜਿਹੜਾ ਨਜ਼ਰ ਆਉਂਦਾ, ਕੀ ਉਹਨਾਂ ਦੀ ਅਪੀਲ ਨੂੰ ਮੰਨਦੇ ਹੋਏ ਉਹ ਫੈਸਲਾ ਆਪਣਾ ਵਾਪਸ ਲੈਣਗੇ, ਜਦੋਂ ਕਿ ਉਹ ਖੁਦ ਕਹਿ ਚੁੱਕੇ ਆ ਕਿ ਮੈਂ ਹੁਣ ਅਸਤੀਫਾ ਜਿਹੜਾ ਵਾਪਸ ਨਹੀਂ ਲੈਣਾ। ਤੇ ਜੇ ਸਿੱਧੂ ਜੀ ਉਸ ਅਸਤੀਫਾ ਵਾਪਸ ਲੈ ਲੈਂਦੇ ਆ ਤਾਂ ਫਿਰ ਉਹੀ ਇਲਜ਼ਾਮ ਲੱਗਣਗੇ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਉਹਨਾਂ ਤੇ ਲਾਏ ਸੀ। ਸੋ ਜਿਹੜੀ ਸਭ ਤੋਂ ਔਖੀ ਸਥਿਤੀ ਆ ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣਾਂ ਦੀ ਹੈਗੀ ਆ। ਬਾਕੀ ਗਿਆਨੀ ਹਰਪ੍ਰੀਤ ਸਿੰਘ ਹੁਣੀ ਇਹਨਾਂ ਦਿਨਾਂ ਦੇ ਵਿੱਚ ਚਰਚਾਵਾਂ 'ਚ ਜ਼ਰੂਰ ਨੇ ਤੇ ਚਰਚਾਵਾਂ 'ਚ ਜਿਸ ਤਰੀਕੇ ਦੀ ਉਹ ਸ਼ਬਦਾਵਲੀ ਵਰਤਦੇ ਆ ਉਹ ਹੁਣ ਇੱਕ ਧਾਰਮਿਕ ਨੇਤਾ ਦੇ ਰੂਪ ਦੇ ਘੱਟ ਇੱਕ ਰਾਜਨੀਤਿਕ ਰੂਪ ਦੇ ਵਿੱਚ ਨੇਤਾ ਬਣਨ ਦੀ ਕੋਸ਼ਿਸ਼ ਦੇ ਜ਼ਰੂਰ ਜਿਹੜੇ ਉਹ ਨਜ਼ਰੀ ਆ ਰਹੇ ਆ। ਬਾਕੀ ਦੇਖੋ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਜਿਹੜੇ ਬਿਆਨ ਦਿੱਤੇ ਨੇ ਉਸ ਦੇ ਆਧਾਰ ਤੇ ਐਡਵੋਕੇਟ ਧਾਮੀ ਹੁਣ ਆਪਣੀ ਕੀ ਫੈਸਲਾ ਦਿੰਦੇ ਨੇ ਇਹ ਸਿੱਧੂ ਜੀ ਆਉਂਦੇ ਦਿਨਾਂ 'ਚ ਪਤਾ ਲੱਗੇਗਾ। ਜੀ,
ਸਾਹਿਬ, ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।